ਨੌਂ ਨੌਂ ਦੇ ਵਿੱਚ ਨੌ ਸੌ ਨੜਿੰਨਵੇਂ ਰੁਪਏ ਦੇ ਵਿੱਚ ਅਸੀਂ ਤੁਹਾਡੀ ਗੱਡੀ ਦੀ ਬਾਹਰੋਂ foam wash ਕਰਾਂਗੇ, ਅੰਦਰੋਂ Steam wash ਕਰਾਂਗੇ, ਨਾਲ ਅਲਾਈਨਮੈਂਟ ਫ੍ਰੀ ਕਰਕੇ ਦਵਾਂਗੇ ਕੇਵਲ ਤੇ ਕੇਵਲ ਨੌ ਸੌ ਨੜਿੰਨਵੇਂ ਰੁਪਏ ਚ। ਉਹਨਾਂ ਨੂੰ ਵੀ ਤਾਂ ਜੋੜਨਾ ਨਾ ਜੀ। ਹੁਣ ਮੰਨ ਲਓ ਜਦੋਂ ਉਹਨੇ ਸਰਵਿਸ ਕਰਾਈ ਹੋਈ ਹੈ ਤੇ ਉਹ ਵਿਚਾਰਾ ਆ ਨਹੀਂ ਸਕਦਾ ਸਾਡੇ ਕੋਲ।
ਸਹੀ ਗੱਲ ਹੈ।
ਇਹੋ ਜਿਹਾ ਕੋਈ ਵੀ ਸਿਸਟਮ ਨਹੀਂ ਹੈਗਾ ਜਿਹਦੇ ਨਾਲ ਕਿ ਤੁਸੀਂ ਗੱਡੀ ਦੀ ਅੰਦਰੋਂ ਕਲੀਨਿੰਗ ਕਰ ਸਕਦੇ ਹੋ। ਇਹਨੂੰ ਆਪਾਂ ਕਿਤੇ ਵੀ ਮਾਰ ਸਕਦੇ ਹਾਂ, ਸੀਟਾਂ ਤੇ ਮਾਰ ਸਕਦੇ ਹਾਂ।
ਲੈ ਬਾਈ, ਆਹ ਮਸ਼ੀਨ ਨੇ ਤੁਹਾਡੀ ਗੱਡੀ ਦੀ ਐਵਰੇਜ ਦੋ ਤੋਂ ਤਿੰਨ ਕਿਲੋਮੀਟਰ ਵਧਾ ਦੇਣੀ ਹੈ। ਜੇ ਤੁਹਾਡੀ ਗੱਡੀ ਪਹਿਲਾਂ ਪੰਦਰਾਂ ਦੀ ਐਵਰੇਜ ਦੇ ਰਹੀ ਸੀ, ਉਰੇ ਆ ਕੇ ਅਠਾਰਾਂ ਦੀ ਦੇਣ ਲੱਗ ਜੂ।
ਬਿਲਕੁਲ ਜੀ, ਬਿਲਕੁਲ ਸੌ ਪਰਸੈਂਟ ਸਰ, ਸੌ ਪਰਸੈਂਟ।
ਮੁੱਕਦੀ ਗੱਲ ਇਹ ਹੈ ਜੀ,
ਇਹ ਚੀਜ਼ਾਂ ਤਾਂ ਆਪਾਂ ਦੇ ਹੀ ਰਹੇ ਹਾਂ ਚਾਰ ਹਜ਼ਾਰ ਰੁਪਏ ਦੇ ਵਿੱਚ, ਨਾਲ ਦਵਾਂਗੇ ਟੂ ਵੀਲਰ ਦੀ ਸਰਵਿਸ ਬਿਲਕੁਲ ਫ੍ਰੀ ਦੇ ਵਿੱਚ।
ਦੇ ਰਿਹਾ ਜੀ। ਦੀਵਾਲੀ ਤੱਕ ਆਫਰ, ਚਾਰ ਹਜ਼ਾਰ ਦਾ ਪੈਕੇਜ ਆ, ਗੱਡੀ ਦੀ ਸਾਰੇ ਕੰਮ ਕਰਕੇ ਦੇਵਾਂਗੇ। ਤੁਹਾਡੇ ਘਰੇ ਕੋਈ ਮੋਟਰਸਾਈਕਲ, ਕੋਈ ਸਕੂਟੀ ਆ, ਡੇਢ ਸੌ ਸੀਸੀ ਤੋਂ ਥੱਲੇ ਥੱਲੇ ਲਾ ਲਓ ਨਾ ਜੀ, ਤੇ ਉਹਦੀ ਸਰਵਿਸ ਬਿਲਕੁਲ ਫ੍ਰੀ ਦੇ ਵਿੱਚ ਕਰ ਦਾਂਗੇ।
ਬਿਲਕੁਲ ਹਾਂ, ਡੇਢ ਸੌ ਸੀਸੀ ਤੱਕ ਸਰ, ਬਿਲਕੁਲ
ਲਾ ਹੋਰ ਦੱਸੋ ਯਾਰ ਕੀ ਭਾਲ ਰਹੇ ਹੋ?
ਬਿਲਕੁਲ ਬਿਲਕੁਲ ਜੀ।
ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਤਿੰਨ ਚਾਰ ਮਹੀਨੇ ਤੋਂ ਜਿਹੜੀ ਚੀਜ਼ ਤੁਸੀਂ ਉਡੀਕ ਰਹੇ ਸੀ, ਅੱਜ ਫਾਈਨਲੀ ਓਪਨ ਕਰਤੀ
ਮੈਂ ਕਿਹਾ ਸਰ ਬੜੀ ਵੇਟ ਕਰ ਰਹੇ ਸੀ ਲੋਕ, ਬਹੁਤ ਲੋਕਾਂ ਦੇ ਕਾਲ ਆਉਂਦੇ ਸੀ ਵੀ ਕਦੋਂ ਆ ਰਹੇ ਹੋ, ਕਦੋਂ ਆ ਰਹੇ ਹੋ।
ਬਾਈ। ਸੰਗਰੂਰ ਦੇ ਵਿੱਚ ਮਿੱਤਰੋ ਚੱਲ ਪਿਆ ਆਪਣਾ ਦਾ ਮਕੈਨੀਕਲ ਵਰਲਡ। ਅਸਲੀ ਇਹੀ ਹੈ, ਇੱਕੋ ਹੀ ਆ।
ਬਿਲਕੁਲ
ਅੱਜ ਇਹਦੀ ਹੈਗੀ ਆ ਓਪਨਿੰਗ ਤੇ ਅੱਜ ਹੀ ਕੰਮ ਸ਼ੁਰੂ ਕਰਤਾ। ਤੇ ਬਾਕੀ ਜਿਹੜੇ ਆਪਣੇ ਸਰਵਿਸ ਸਟੇਸ਼ਨ ਦਾ ਮਕੈਨੀਕਲ ਵਰਲਡ ਦੇ ਆਲ ਪੰਜਾਬ 'ਚ ਹੈਗੇ ਨੇ, ਇਹ ਉਹਦੇ ਨਾਲੋਂ ਥੋੜਾ ਜਿਹਾ ਐਡਵਾਂਸ ਹੈ, ਕਿਉਂਕਿ ਤੁਹਾਨੂੰ ਪਤਾ ਹੈ ਪੰਜਾਬ 'ਚ ਸੰਗਰੂਰ ਫਿਰ ਥੋੜਾ ਚਰਚਾ 'ਚ ਤਾਂ ਹੁੰਦਾ ਹੀ ਆ।
ਬਿਲਕੁਲ ਬਿਲਕੁਲ,
ਕਹਿੰਦਾ ਸੰਗਰੂਰ ਤੋਂ ਫਿਰ ਓਕੇ ਦੀ ਰਿਪੋਰਟ ਆਈ ਹਨਾ।
ਇੱਥੋਂ ਹੀ ਸ਼ੁਰੂ ਹੁੰਦਾ ਹੈ। ਬਿਲਕੁਲ ਬਿਲਕੁਲ ਸਰ।
ਤੇ ਸਤਿ ਸ਼੍ਰੀ ਅਕਾਲ ਵੀਰੇ, ਪਹਿਲਾਂ ਤਾਂ ਵਧਾਈਆਂ ਹੋਣ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਜਨਾਬ, ਧੰਨਵਾਦ ਬਹੁਤ ਬਹੁਤ। ਬਿਲਕੁਲ ਜੀ ਬਿਲਕੁਲ, ਤੁਹਾਨੂੰ ਵੀ ਤੇ ਸੰਗਰੂਰ ਵਾਸੀਆਂ ਨੂੰ ਵੀ, ਜਿਹੜੇ ਕਿ ਇੰਨੀ ਦੇਰ ਤੋਂ ਵੇਟ ਕਰ ਰਹੇ ਸੀਗੇ, ਜਿਹੜੇ ਕਿ ਕਾਲਾਂ ਕਰ ਰਹੇ ਸੀਗੇ, ਤਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਸੰਗਰੂਰ ਦੇ ਵਿੱਚ ਵੀ ਓਪਨ ਕਰ ਚੁੱਕੇ ਹਾਂ ਦਾ ਮਕੈਨੀਕਲ ਵਰਲਡ।
ਸਭ ਤੋਂ ਖਾਸ ਗੱਲ ਕੀ ਹੈ, ਤੁਹਾਨੂੰ ਮੇਨ ਸੰਗਰੂਰ ਸ਼ਹਿਰ ਦੇ ਵਿੱਚ ਇਹ ਮਿਲੂਗਾ। ਐਡਰੈਸ ਜ਼ਰੂਰ ਸਮਝ ਜਿੰਨੇ ਭਰਾ ਦੇਖ ਰਹੇ ਹੋ, ਆਹ ਰੋਡ ਦਿਖਾ ਦੇ ਇੱਕ ਵਾਰੀ। ਇਹ ਆਪਣੀ ਮੇਨ ਰੋਡ ਹੈ ਸੰਗਰੂਰ ਦੀ। ਜਦੋਂ ਆਪਾਂ ਸੁਨਾਮੀ ਗੇਟ ਤੋਂ ਮਹਿਲਾ ਚੌਂਕ ਜਾਂ ਆਪਾਂ ਲੈ ਲਈਏ ਵੀ ਦੜਬੇ ਵਾਲੀ ਰੋਡ ਆ, ਜਦੋਂ ਆਪਾਂ ਜਾਂਦੇ ਹੁੰਦੇ ਆ ਤਾਂ ਉਹ ਰੋਡ ਦੇ ਉੱਪਰ ਹੀ ਬਣਿਆ ਹੋਇਆ ਦਾ ਮਕੈਨੀਕਲ ਬੋਰਡ। ਬੋਰਡ ਵੀ ਦਿਖਾ ਦੇ। ਬਾਕੀ ਸਕਰੀਨ ਤੇ ਨੰਬਰ, ਬੁਕਿੰਗ ਸਟਾਰਟ ਹੋ ਗਈ, ਦਿੱਤੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਗੱਡੀ ਦੀ ਬੁਕਿੰਗ ਕਰਾ ਸਕਦੇ ਹੋ।
ਬਿਲਕੁਲ
ਐਡਰੈਸ ਸਮਝ ਲਿਆ, ਸੁਨਾਮੀ ਗੇਟ ਮੇਨ ਜਿਹੜਾ ਇੰਡੀਅਨ ਆਇਲ ਦਾ ਪੰਪ ਹੈ, ਬੱਸ ਸਟੈਂਡ ਵੀ ਆਪਣਾ ਸੁਨਾਮੀ ਗੇਟ ਹੈਗਾ। ਉਹ ਤੋਂ ਜਦੋਂ ਆਪਾਂ ਦੜਬੇ ਵਾਲੇ ਪਾਸੇ ਜਾਂਦੇ ਆ, ਉਹ ਰੋਡ ਤੇ ਸਾਹਮਣੇ ਦਿਖਾਈ ਇੱਕ ਉਹ ਹੋਂਡਾ ਏਜੰਸੀ ਦਿਖਾ ਦੇ। ਉਹ ਹੋਂਡਾ ਏਜੰਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਸ ਉਹਦੇ ਸਾਹਮਣੇ ਆਪੋਜ਼ਿਟ ਆ ਜਾਓ, ਦਾ ਮਕੈਨੀਕਲ ਵਰਲਡ। ਇੱਕ ਤਾਂ ਹਰਪ੍ਰੀਤ ਵੀਰੇ, ਇੱਕ ਤਾਂ ਰਹੀ ਦੀਵਾਲੀ।
ਹਾਂਜੀ, ਬਿਲਕੁਲ ਸਰ।
ਸਾਡੇ ਵਾਲੇ ਕਹਿੰਦੇ ਨੇ ਕਿ ਦੀਵਾਲੀ ਦਾ ਫਿਰ ਮੂੰਹ ਮਿੱਠਾ ਹੋਣਾ ਜ਼ਰੂਰੀ ਹੈ।
ਮੈਂ ਕਿਹਾ ਸਰ ਅੱਜ ਐਸਾ ਗਿਫਟ ਦੇ ਦਾਂਗੇ ਆਪਾਂ ਭਰਾਵਾਂ ਨੂੰ ਦੀਵਾਲੀ ਦਾ ਵੀ ਕਹਿ ਲਓ ਪੂਰੀ ਬੱਲੇ ਬੱਲੇ ਕਰਾ ਦਾਂਗੇ, ਜਿਹੜੀ ਕਿ ਅੱਜ ਤੱਕ ਅਸੀਂ ਦੇਖੋ ਅੱਸੀ ਸੈਂਟਰ ਚੱਲਦੇ ਪਿਆ, ਬਹੁਤ ਪਿਆਰ ਦਿੱਤਾ।
ਹਾਂਜੀ ਹਾਂ,
ਘੱਟੋ ਘੱਟ ਮੇਰੇ ਖਿਆਲ ਨਾਲ ਤੀਹ ਚਾਲੀ ਵਾਰੀ ਤਾਂ ਵੀਡੀਓ ਤੁਸੀਂ ਵੀ ਬਣਾ ਚੁੱਕੇ ਹੋ, ਬਹੁਤ ਵਧੀਆ ਰਿਸਪੌਂਸ ਹੈਗਾ ਵੀਰਾਂ ਦਾ।
ਬਣਾ ਚੁੱਕਿਆ ਵੀਰੇ। ਹਾਂਜੀ,
ਪਰ ਅੱਜ ਆਪਾਂ ਉਹ ਧਮਾਕਾ ਕਰਾਂਗੇ ਜਿਹੜਾ ਕਿ ਕਹਿ ਲਓ ਕਿਸੇ ਨੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ।
ਮੈਂ ਤੁਹਾਨੂੰ ਸ਼ੁਰੂ ਸਰਪ੍ਰਾਈਜ਼ ਆਵਾਂ, ਆਲ ਪੰਜਾਬ ਦੇ ਸੈਂਟਰਾਂ ਦੇ ਵਿੱਚੋਂ ਪੰਜਾਬ ਦੇ ਸੰਗਰੂਰ ਦੇ ਵਿੱਚ ਆਹ ਚੀਜ਼ ਦੀ ਅਨਾਉਂਸਮੈਂਟ ਕਰਨ ਲੱਗਿਆ। ਸਿਰਾ ਗੱਲਬਾਤ ਹੋ ਗਈ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਆਜੋ ਆਜੋ, ਕਰਦੇ ਹਾਂ ਗੱਲਬਾਤ।
ਆ ਜਾਓ ਬਈ ਅੰਦਰ ਦਿਖਾਈਏ ਸਭ ਤੋਂ ਪਹਿਲਾਂ ਤਾਂ। ਲਓ ਬਾਈ, ਸਭ ਤੋਂ ਪਹਿਲਾਂ ਤਾਂ ਮਸ਼ੀਨਾਂ ਤੁਹਾਨੂੰ ਆਪਾਂ ਸਾਰੀਆਂ ਦਿਖਾ ਦਾਂਗੇ ਵੀ ਜੇ ਤੁਸੀਂ ਉਰੇ ਆਏ ਹੋ ਤਾਂ ਉਰੇ ਬਾਕੀਆਂ ਨਾਲੋਂ ਥੋੜਾ ਐਡਵਾਂਸ ਕੀ ਹੈ।
ਬਿਲਕੁਲ ਸਰ।
ਸਭ ਤੋਂ ਪਹਿਲਾਂ ਤਾਂ ਆਪਣੀ ਮਸ਼ੀਨ ਜਿਹੜੀ ਮਸ਼ਹੂਰ ਹੈ ਜੀ।
ਇਹੀ ਸਰ, ਜਿੱਥੋਂ ਕਹਿ ਲਓ ਮਕੈਨੀਕਲ ਵਰਲਡ ਦਾ ਨਾਮ ਬਣਿਆ ਜੀ, ਜਿੱਥੋਂ ਲੋਕੀ ਕਾਪੀ ਕਰਨ ਲੱਗ ਗਏ ਹੈ।
ਹਾਂਜੀ,
ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਸੰਗਰੂਰ ਦੇ ਵਿੱਚ ਦਾ ਮਕੈਨੀਕਲ ਵਰਲਡ ਆ ਚੁੱਕਿਆ, ਤੁਹਾਡਾ ਆਪਣਾ ਓਰੀਜਨਲ ਦਾ ਮਕੈਨੀਕਲ ਵਰਲਡ, ਤੇ ਅੱਜ ਬਹੁਤ ਵੱਡੇ ਧਮਾਕੇ ਦੇਵਾਂਗੇ, ਬਹੁਤ ਵੱਡੀਆਂ ਆਫਰਾਂ ਦੇਵਾਂਗੇ। ਇਹ ਜਿਹੜੀ ਮਸ਼ੀਨ ਹੈਗੀ ਹੈ ਸਰ, ਆਪਣੀ Steam wash ਦੀ ਮਸ਼ੀਨ ਹੈ ਜੀ।
Steam wash ਦੀ ਮਸ਼ੀਨ ਹੈ ਜੀ, ਚਲਾ ਕੇ ਦਿਖਾਈਏ ਜੀ।
ਜੀ, ਇਹਦਾ ਬੈਨੀਫਿਟ ਆਪਾਂ ਦੱਸਣਾ ਚਾਹੁੰਦੇ ਹਾਂ। ਬਿਲਕੁਲ ਸਰ।
ਲਓ, ਇੱਕ ਇੱਕ ਮਿੰਟ, ਆ ਪਾਈਪ ਓਪਨ ਕਰ, ਇੱਕ ਮਿੰਟ ਖੜ ਜਾਓ ਜੀ।
ਹਾਂ, ਪਾਈਪ ਆਪਾਂ ਕਰ ਲੈਂਦੇ ਹਾਂ। ਹਾਂਜੀ
ਲੈ ਬਾਈ, ਆਪਾਂ ਤੁਹਾਨੂੰ Steam wash ਦੇ ਫਾਇਦੇ ਦੱਸਾਂਗੇ ਪਹਿਲਾਂ, ਤੇ ਉਸ ਤੋਂ ਪਹਿਲਾਂ ਚਲਾ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ ਸਾਰੇ ਭਰਾਵਾਂ ਨੂੰ। ਲਓ ਬਾਈ, ਆਪਾਂ
ਸਰ, ਮਾਰਕੀਟ ਦੇ ਵਿੱਚ ਇਹੋ ਜਿਹਾ ਕੋਈ ਵੀ ਸਿਸਟਮ ਨਹੀਂ ਹੈਗਾ ਜਿਹਦੇ ਨਾਲ ਕਿ ਤੁਸੀਂ ਗੱਡੀ ਦੀ ਅੰਦਰੋਂ ਕਲੀਨਿੰਗ ਕਰ ਸਕਦੇ ਹੋ।
ਲੈ ਬਾਈ,
ਇਹਨੂੰ ਆਪਾਂ ਕਿਤੇ ਵੀ ਮਾਰ ਸਕਦੇ ਹਾਂ, ਸੀਟਾਂ ਤੇ ਮਾਰ ਸਕਦੇ ਹਾਂ, ਛੱਤ। ਹੁਣ ਮੈਂ ਤੁਹਾਡੇ ਸਾਹਮਣੇ ਦਿਖਾਉਣਾ ਚਾਹੁੰਦਾ, ਇਹ ਜਿਹੜਾ ਦਾਗ ਹੈਗਾ, ਆਪਾਂ ਇਹਦੇ ਤੇ ਕੱਪੜਾ ਵੀ ਮਾਰ ਸਕਦੇ ਹਾਂ, ਇਹਨੇ ਬਿਲਕੁਲ ਕਲੀਨ ਕਰ ਦੇਣਾ ਇਹਨੂੰ। ਬਾਹਰੋਂ ਵੀ ਆਪਾਂ ਕਰ ਸਕਦੇ ਹਾਂ, ਅੰਦਰੋਂ ਵੀ ਕਰ ਸਕਦੇ ਹਾਂ ਸਰ।
ਇੱਕ ਵਾਰੀ ਏਸੀ ਵਾਲੇ ਵੈਂਟ 'ਚ ਮਾਰ ਦਿਓ ਜੀ ਮਾੜਾ ਜਿਹਾ।
ਬਿਲਕੁਲ ਜੀ,
ਲਓ ਬਾਈ, ਮੈਂ ਇੱਕ ਗੱਲ ਕਹਿਣੀ ਚਾਹਨਾ, ਜਿਹੜੇ ਭਰਾ ਉਰੋਂ ਸਰਵਿਸ ਕਰਾਈ ਗਏ, ਲੈ ਮਾੜਾ ਜਿਹਾ ਰੋਕ ਦਿਓ ਜੀ। ਆਪਾਂ ਤਾਂ ਸਭ ਤੋਂ ਵੱਡਾ ਫਾਇਦਾ ਦੱਸਣ ਲੱਗਿਆ, ਸ਼ਾਇਦ ਮੇਰੇ ਬਹੁਤੇ ਭਰਾਵਾਂ ਨੂੰ ਪਤਾ ਨਹੀਂ।
ਬਿਲਕੁਲ ਜੀ,
ਆਪਾਂ ਥੋੜੇ ਸਮੇਂ ਬਾਅਦ ਨਾ ਆਪਾਂ ਕਹਿ ਦਿੰਦੇ ਕਿ ਸਾਡਾ ਏਸੀ ਅੰਦਰਲੀ ਕੋਇਲ ਤੇ ਡਸਟ ਜੰਮ ਗਈ। ਮੈਂ ਕਹਿੰਦਾ ਮਿੱਤਰੋ, ਜੇ ਤੁਸੀਂ ਉਰੋਂ ਕੱਲੀ ਵਾਸ਼ਿੰਗ ਵਾਲੀ ਸਰਵਿਸ ਲਈ ਗਏ, ਇਹ ਵਾਸ਼ਿੰਗ ਵਾਲੀ ਵਿੱਚ ਫ੍ਰੀ ਹੈ, ਇਹਦੇ ਨਾਲ ਅੰਦਰਲੀ ਕੋਇਲ ਨਵੇਂ ਵਰਗੀ ਰਹੂਗੀ, ਸਾਰੀ ਉਮਰ ਡਸਟ ਨਹੀਂ ਭਰਦੀ ਜੇ ਆਪਣੇ ਕੋਲੋਂ ਕੱਲਾ ਆਹ ਕਰਵਾਈ ਗਿਆ।
ਬਿਲਕੁਲ ਬਿਲਕੁਲ ਕਲੀਨਿੰਗ ਕਰ ਦਾਂਗੇ ਜੀ। ਬਿਲਕੁਲ ਬਿਲਕੁਲ ਸਰ, ਬਿਲਕੁਲ
ਲਓ ਬਾਈ, ਪਹਿਲੀ ਮਸ਼ੀਨ ਤਾਂ ਸਟਾਰਟਿੰਗ ਦੇ ਵਿੱਚ ਇਹ ਹੈ। ਆ ਜਾਓ ਬਾਈ, ਤੁਹਾਨੂੰ ਅੱਗੇ ਦਰਸ਼ਨ ਕਰਾਈਏ ਹੋਰ ਕਿਹੜੀਆਂ ਕਿਹੜੀਆਂ ਮਸ਼ੀਨਾਂ ਹੋਣਗੀਆਂ।
ਬਿਲਕੁਲ ਸਰ।
ਲਓ ਬਾਈ, ਗੇਮ ਚੇਂਜਰ ਮਸ਼ੀਨ ਹੈ ਜੀ, ਸਭ ਤੋਂ ਵੱਡੀ ਹੈ, ਲੋਕਾਂ ਦੀ ਪਿਆਰੀ।
ਸਰ ਬਿਲਕੁਲ ਸਰ, ਲੋਕਾਂ ਦੀ ਪਿਆਰੀ। ਔਰ ਇਸ ਮਸ਼ੀਨ ਦੇ ਨਾਲ ਅਸੀਂ ਜੇ ਕਾਰਬਨ ਕਲੀਨ ਕਰਦੇ ਹਾਂ, ਬਕਾਇਦਾ ਅਸੀਂ ਗਰੰਟੀ ਦਿੰਦੇ ਹਾਂ ਕਿ ਘੱਟ ਤੋਂ ਘੱਟ ਤੁਹਾਡੀ ਗੱਡੀ ਦੀ ਦੋ ਕਿਲੋਮੀਟਰ ਦੀ ਐਵਰੇਜ ਉੱਪਰ ਫਰਕ ਪੈਣਾ ਹੀ ਪੈਣਾ ਜੀ।
ਮਤਲਬ ਜੇ ਤੁਸੀਂ ਦਾ ਮਕੈਨੀਕਲ ਵਰਲਡ ਸੰਗਰੂਰ ਵਾਲੇ ਤੋਂ ਐਂਟਰ ਕਰਕੇ, ਆਹ ਮਸ਼ੀਨ ਨੇ ਤੁਹਾਡੀ ਗੱਡੀ ਦੀ ਐਵਰੇਜ ਦੋ ਤੋਂ ਤਿੰਨ ਕਿਲੋਮੀਟਰ ਵਧਾ ਦੇਣੀ ਹੈ। ਜੇ ਤੁਹਾਡੀ ਗੱਡੀ ਪਹਿਲਾਂ ਪੰਦਰਾਂ ਦੀ ਐਵਰੇਜ ਦੇ ਰਹੀ ਸੀ, ਉਰੇ ਆ ਕੇ ਅਠਾਰਾਂ ਦੀ ਦੇਣ ਲੱਗ ਜੂ।
ਬਿਲਕੁਲ ਜੀ,
ਮੁੱਕਦੀ ਗੱਲ ਇਹ ਹੈ ਜੀ।
ਬਿਲਕੁਲ ਸੌ ਪਰਸੈਂਟ ਸਰ, ਸੌ ਪਰਸੈਂਟ। ਗੱਡੀ ਦੀ ਐਵਰੇਜ ਵੀ ਵਧੂਗੀ, ਗੱਡੀ ਦੀ ਪਿਕਅਪ ਵੀ ਵਧੂਗੀ, ਗੱਡੀ ਦੀ ਵਾਈਬ੍ਰੇਸ਼ਨ ਖਤਮ ਹੋਊਗੀ, ਧੂੰਆਂ ਖਤਮ ਹੋਊਗਾ, ਔਰ ਇਸ ਚੀਜ਼ ਦੀ ਅਸੀਂ ਹੰਡਰਡ ਪਰਸੈਂਟ ਗਰੰਟੀ ਦਵਾਂਗੇ ਸਰ। ਵੈਸੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਹੈ, ਆਲਰੇਡੀ ਇੰਨੇ ਸੈਂਟਰ ਚੱਲ ਰਹੇ ਆ, ਲੇਕਿਨ ਜਿਹੜੇ ਭਰਾ ਪਹਿਲੀ ਵਾਰੀ ਵੀਡੀਓ ਦੇਖ ਰਹੇ ਸੀ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਮਸ਼ੀਨ ਜਿਹੜੀ ਹੈਗੀ ਹੈ, ਤੁਹਾਡੀ ਗੱਡੀ ਦੀ ਕਾਰਬਨ ਕਲੀਨ ਕਰਦੀ ਹੈ, ਉਹ ਵੀ ਬਿਨਾਂ ਇੰਜਨ ਨੂੰ ਖੋਲੇ।
ਹਾਂਜੀ, ਕਿਉਂਕਿ ਆਪਾਂ ਮੋਸਟਲੀ ਦੇਖਦੇ ਕਿ ਗੱਡੀ ਦੀ ਕਾਰਬਨ ਕਲੀਨ ਕਰਾਉਣੀ ਹੈ, ਅਗਲਾ ਕਹਿੰਦਾ ਜੀ ਮੈਂ ਤਾਂ ਸਾਰਾ ਕੁਝ ਪੱਟੂ, ਮੈਨੀਫੋਲਡ, ਈਜੂ ਜੀ ਬਾਰ ਸਾਰਾ ਕੁਝ ਹੁੰਦਾ ਹੀ ਆ। ਪਰ ਜੇ ਤੁਸੀਂ ਉਰੇ ਆ ਗਏ ਤਾਂ ਆਹ ਮਸ਼ੀਨ ਹੈ, ਦੇਖੋ ਟਾਈਮ ਜ਼ਰੂਰ ਲੱਗਦਾ ਹੈ ਇਹਦੇ ਵਿੱਚ ਆ ਸਾਰਾ ਕੁਝ ਇੰਸਟਾਲੇਸ਼ਨ ਵਗੈਰਾ ਕਰਕੇ, ਪਰ ਗੱਡੀ ਮਿੱਤਰੋ ਇਹੋ ਜਿਹੀ ਬਣ ਜੂਗੀ, ਤੁਸੀਂ ਆਪ ਚਲਾ ਕੇ ਕਹੋਗੇ ਕਿ ਬਈ ਯਾਰ ਪਤਾ ਨਹੀਂ ਗੱਡੀ 'ਚ ਕੀ ਹੋ ਗਿਆ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ। ਇਹ ਤੁਸੀਂ ਬਹੁਤ ਸਹੀ ਗੱਲ ਕਹੀ ਹੈ।
ਲੋਕੀ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਇਹ ਪ੍ਰੋਬਲਮ ਹੈ ਯਾਰ ਵੀ ਤੁਹਾਡੇ ਕੋਲ ਟਾਈਮ ਬਹੁਤ ਜ਼ਿਆਦਾ ਲੱਗਦਾ।
ਹਾਂ,
ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਟਾਈਮ ਲੱਗਦਾ ਵਧੀਆ ਕੰਮ ਕਰਨ ਨੂੰ, ਕਿਉਂਕਿ ਜੇ ਤੁਸੀਂ ਸਾਡੇ ਕੋਲ ਗੱਡੀ ਦੀ ਸਰਵਿਸ ਕਰਵਾਉਂਦੇ ਹੋ, ਘੱਟ ਤੋਂ ਘੱਟ ਤਿੰਨ ਤੋਂ ਚਾਰ ਘੰਟੇ ਦਾ ਟਾਈਮ ਤੁਹਾਨੂੰ ਕੱਢ ਕੇ ਆਉਣਾ ਪਊਗਾ।
ਕੱਢ ਕੇ ਆਉਣਾ ਪਊ।
ਪੈਸੇ ਚਾਹੇ ਸਰ ਅਸੀਂ ਘੱਟ ਲਵਾਂਗੇ, ਲੇਕਿਨ ਕੰਮ ਦੀ ਪੂਰੀ ਫੁੱਲ ਗਰੰਟੀ ਹੈ ਕਿ ਕੰਮ ਤੁਹਾਡਾ ਓਰੀਜਨਲ ਹੋਊਗਾ ਔਰ ਘੱਟ ਪੈਸਿਆਂ 'ਚ ਹੋਊਗਾ।
ਮੈਂ ਤੁਹਾਨੂੰ ਕੰਮ ਗਿਣਾਵਾਂ, ਆਪਾਂ ਆਮ ਸਰਵਿਸ ਕਿਤੇ ਕਰਾਉਣ ਵਾਗੇ, ਆਪਾਂ ਗੱਡੀ ਦਾ engine oil change, filter change ਕਰਾ ਲਏ, ਠੀਕ ਆ, ਆਪਾਂ ਕਹਿੰਦੇ ਗੱਡੀ ਦੀ ਸਰਵਿਸ ਹੋ ਗਈ। ਭੁਲੇਖੇ 'ਚ ਨਾ ਰਹਿ ਜਿਓ, ਜੇ ਗੱਡੀ ਸੋਨਾ ਲਾਈਫ ਕਾਫੀ ਲੰਮੀ ਚਲਾਉਣੀ ਹੈ, ਗੱਡੀ ਦੇ ਪ੍ਰੋਪਰ ਸਰਵਿਸ ਕਰਾਇਆ ਕਰੋ। ਜੇ ਮੈਂ ਕੰਮ ਦੀ ਗੱਲ ਕਰਾਂ, ਅੱਜ ਨਵਾਂ ਸਰਪ੍ਰਾਈਜ਼ ਤੇ ਇੱਕ ਨਵਾਂ ਘੈਂਟ ਜਿਹਾ ਆਫਰ। ਆ ਜਾਓ, ਆ ਲੱਗਿਆ ਹੋਈ ਆਪਣਾ ਬੋਰਡ ਹਨਾ, ਇਹ ਅੱਗੇ ਉਹ ਵਾਲਾ, ਉਸ ਤੋਂ ਬਾਅਦ
ਬਿਲਕੁਲ ਸਰ, ਬਿਲਕੁਲ। ਇਹ ਨਵਾਂ ਧਮਾਕਾ ਕੀਤਾ ਜੀ ਅੱਜ ਆਪਾਂ, ਜਿਹੜਾ ਕਿ ਸੰਗਰੂਰ ਦੇ ਵਿੱਚ ਪਹਿਲੀ ਵਾਰੀ ਹੈ ਸਰ।
ਲਓ ਬਾਈ
ਆਪਾਂ ਬਕਾਇਦਾ ਪਿੱਛੇ ਕਰਕੇ ਹੀ ਦਿਖਾ ਦਿੰਦੇ ਆ। ਲੋ ਆ ਕਰੋ ਚੈੱਕ।
ਰੁਪਈਆ ਚਾਰ ਹਜ਼ਾਰ ਲੈ ਕੇ ਆਉਣਾ। ਤੁਸੀਂ ਕਹੋਗੇ ਬਾਈ ਪੈਂਤੀ ਸੌ ਵਾਲੀ ਸਕੀਮ ਆ, ਆਹ ਸੁਣ ਕੇ ਤੁਸੀਂ ਪੈਂਤੀ ਸੌ ਭੁੱਲ ਜਾਓਗੇ।
ਭੁੱਲ ਜਾਓਗੇ ਜੀ, ਭੁੱਲ ਜਾਓਗੇ, ਬਿਲਕੁਲ
ਹੁਣ ਇਹਦਾ ਕਾਰਨ ਕੀ ਹੈ, ਚਾਰ ਹਜ਼ਾਰ ਲੈ ਕੇ ਆਉਣਾ। ਸੁਣ ਲਓ, ਦੀਵਾਲੀ ਤੇ ਗਿਫਟ ਦਊਂਗਾ ਬਹੁਤ ਇਹੋ ਜਿਹਾ ਤਕੜਾ, ਕਦੇ ਨਹੀਂ ਸੁਣਿਆ।
ਬਿਲਕੁਲ ਬਿਲਕੁਲ ਬਿਲਕੁਲ
ਕੰਮ ਕੀ ਨੇ? ਇੰਜਨ ਆਇਲ ਚੇਂਜ, ਆਪਣਾ air filter change, oil filter change, ਗੱਡੀ ਦਾ ਫੁੱਲ ਚੈੱਕਅਪ, ਆਪਾਂ ਨਾ ਕਨੈਕਟਿੰਗ ਰਾਡ ਥੱਲੇ ਆਪਾਂ ਗੋਲੀ ਵਾਲੀ ਰਾਡ ਕਹਿ ਦਿੰਦੇ ਹੁੰਦੇ ਹੈਗੇ, ਠੀਕ ਹੈ, ਜਿਹੜੇ ਪਾਰਟਸ ਚੱਲਦੇ ਨੇ ਘੁੰਮਦੇ ਨੇ ਸਟੀਅਰਿੰਗ ਦੇ ਬੜ, ਕਦੇ ਨਹੀਂ ਕਦੇ ਕਿਸੇ ਗਰੀਸ ਕਰਾਏ ਹੋਣੇ,
ਸਰ, ਗਰੀਸ ਵੀ ਨਹੀਂ ਕਰਾਏ। ਦੂਜੀ ਗੱਲ ਦੇਖੋ, ਆਪਾਂ ਨਹੀਂ ਕਹਿੰਦੇ ਵੀ ਮਾਰਕੀਟ ਦੇ ਵਿੱਚ ਲੋਕਾਂ ਕੋਲ ਲਿਫਟਾਂ ਹੀ ਹੈ ਨਹੀਂ, ਇੱਥੇ ਤਾਂ ਦੋ ਦੋ ਲੱਗੀਆਂ ਹੋਈਆਂ।
ਲਿਫਟ ਹੀ ਨਹੀਂ ਹੈਗੀ। ਸਹੀ ਗੱਲ ਹੈ ਜੀ,
ਜਦੋਂ ਗੱਡੀ ਚੱਕਦੇ ਆਪਾਂ ਤਾਂ ਹੀ ਗੱਡੀ ਦੀ ਕੰਡੀਸ਼ਨ ਦਾ ਥੱਲੋਂ ਪਤਾ ਲੱਗਦਾ ਵੀ ਗੱਡੀ ਦਾ ਕੀ ਸਿਸਟਮ ਹੈਗਾ, ਥੱਲੋਂ ਗੱਡੀ ਸਹੀ ਹੈਗੀ ਨਹੀਂ ਹੈਗੀ।
ਸਹੀ ਹੈਗੀ,
ਸਸਪੈਂਸ਼ਨ ਪੂਰਾ ਪ੍ਰੋਪਰ ਆਪਾਂ ਚੈੱਕ ਕਰਦੇ ਹਾਂ, ਬ੍ਰੇਕਾਂ ਚੈੱਕ ਕਰਦੇ ਹਾਂ। ਇਹ ਚੀਜ਼ਾਂ ਪੈਕੇਜ ਦੇ ਵਿੱਚ ਫ੍ਰੀ ਹੁੰਦੀਆਂ ਆਲਰੇਡੀ।
ਫ੍ਰੀ ਨੇ। ਮਤਲਬ ਗੱਡੀ ਜੋ ਮੈਂ ਆਪਾਂ ਹਸਪੀਟਲ 'ਚ ਬੰਦਾ ਐਡਮਿਟ ਕਰਾ ਦਿੰਦੇ ਹਾਂ, ਉਹ ਚੈੱਕ ਉਹ ਚੈੱਕ ਕਰਦੇ ਨੇ।
ਬਿਲਕੁਲ
ਉਸ ਤੋਂ ਬਾਅਦ ਉਹ foam wash ਵਿੱਚ ਹੀ ਹੈ, Steam wash ਵਿੱਚ ਹੀ ਹੈ।
ਬਿਲਕੁਲ ਬਿਲਕੁਲ
ਜਿਹੜਾ ਸਭ ਤੋਂ ਵੱਡਾ ਆਫਰ ਹੈ ਤੁਹਾਨੂੰ ਦਿਖਾਊਂਗਾ, ਇੰਜਨ ਦੀ ਕਾਰਬਨ ਕਲੀਨਿੰਗ ਵਿੱਚ ਹੀ ਹੈ, ਤੁਹਾਨੂੰ ਦੱਸਤਾ।
ਵਿੱਚ ਹੀ ਹੈ ਜੀ, ਬਿਲਕੁਲ
ਜਿਹੜੀ ਆਹ ਚੀਜ਼ ਨਵੀਂ ਹੈ, ਇਹ ਚੀਜ਼ ਫੁੱਲ ਘੈਂਟ ਹੈ ਮਿੱਤਰੋ, ਪਹਿਲੀ ਵਾਰ ਹੋਊਗਾ।
ਬਿਲਕੁਲ ਸਰ। ਇਹਦੇ ਵਿੱਚ ਜੀ ਬਿਲਕੁਲ ਸਰ, ਬਿਲਕੁਲ ਚੇਂਜ ਕਰਾਂਗੇ ਜੀ।
ਜਾਂ ਤਾਂ ਕੂਲੈਂਟ ਫੁੱਲ ਚੇਂਜ ਕਰਾ ਲੈਣਾ ਜੀ, ਜਾਂ ਆਪਣਾ ਕੈਬਿਨ ਫਿਲਟਰ ਚੇਂਜ ਕਰਾ ਲਿਓ।
ਬਿਲਕੁਲ ਸਰ, ਇਹ ਦੋ ਆਪਸ਼ਨਾਂ ਸਰ ਅਸੀਂ ਤਾਂ ਦਿੱਤੀਆਂ। ਦੇਖੋ, ਹਰ ਸਰਵਿਸ ਤੇ ਨਾ ਤਾਂ ਕੂਲੈਂਟ ਚੇਂਜ ਹੁੰਦਾ, ਨਾ ਏਸੀ ਫਿਲਟਰ ਚੇਂਜ ਹੁੰਦਾ।
ਹਾਂ ਹਾਂਜੀ,
ਇਸ ਕਰਕੇ ਅਸੀਂ ਦੋਨੇ ਆਪਸ਼ਨਾਂ ਦੇਤੀਆਂ ਵੀ ਜਿਹਨੇ ਕੂਲੈਂਟ ਚੇਂਜ ਕਰਾਇਆ ਏਸੀ ਫਿਲਟਰ ਕਰਾ ਲੇ, ਜਿਹਨੇ ਏਸੀ ਫਿਲਟਰ ਕਰਾਇਆ ਕੂਲੈਂਟ ਕਰਾ ਲੇ। ਆਪਸ਼ਨ ਦੋਨੇ ਹੈਗੀਆਂ ਵਾ, ਸੇਮ ਹੈ।
ਇਹ ਕੰਮ ਨਵਾਂ ਐਡ ਹੋ ਗਿਆ ਇਹ ਵਾਲੇ ਦੇ ਵਿੱਚ।
ਬਿਲਕੁਲ ਜੀ, ਬਿਲਕੁਲ
ਉਸ ਤੋਂ ਬਾਅਦ ਬ੍ਰੇਕ ਆਇਲ ਟੌਪ ਆਪਾਂ ਕਹਿੰਦੇ ਨਾਈਟ੍ਰੋਜਨ ਫਿਲਿੰਗ ਟਾਇਰਾਂ ਦੇ ਵਿੱਚ।
ਬਿਲਕੁਲ ਬਿਲਕੁਲ
ਆਹ ਕੰਮ ਗਿਣੋ ਮਿੱਤਰੋ, ਦਸ ਤੋਂ ਗਿਆਰਾਂ ਕੰਮ ਹੋ ਗਏ। ਹੁਣ ਜਿਹੜਾ ਆਫਰ ਹੈ ਦੀਵਾਲੀ ਆਉਣ ਵਾਲੀ ਹੈ, ਕੀ ਕਹਿੰਦੇ ਜੀ ਇੱਧਰ ਆਪਣਾ ਕੰਬੋ ਆਫਰ ਹੈ, ਅਲਾਈਨਮੈਂਟ ਬਿਲਕੁਲ ਫ੍ਰੀ, ਇੱਕ ਮਹੀਨੇ ਵਾਸਤੇ ਨਹੀਂ, ਦੋ ਮਹੀਨੇ ਵਾਸਤੇ ਨਹੀਂ, ਆਹ ਕੰਬੋ ਦੇ ਵਿੱਚ ਹੈ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ, ਫ੍ਰੀ ਸੌ ਪਰਸੈਂਟ ਸਰ, ਕੋਂਬੋ ਦੇ ਵਿੱਚ ਹੈਗਾ। ਦੀਵਾਲੀ ਤੱਕ ਆਫਰ ਆਪਾਂ ਦੇ ਰਹੇ ਹਾਂ।
ਹਾਂਜੀ
ਔਰ ਵੱਡੀ ਗੱਲ ਆਪਾਂ ਇੱਕ ਹੋਰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਇਹ ਪ੍ਰੋਬਲਮ ਆਉਂਦੀ ਸੀ, ਜਿਹੜਾ ਚਾਰ ਹਜ਼ਾਰ ਰੁਪਏ ਰੇਟ ਹੈ ਨਾ ਸਰ, ਇਹ ਵਿਦ ਜੀਐਸਟੀ ਰੇਟ ਆ, ਬਕਾਇਦਾ ਪੱਕਾ ਬਿੱਲ ਕੱਟ ਕੇ ਦਵਾਂਗੇ, ਜਿਹਦੇ ਵਿੱਚ ਤੁਸੀਂ ਜੇ ਕੈਲਕੂਲੇਸ਼ਨ ਲਾਉਂਗੇ ਲਗਭਗ ਛੇ ਸੌ ਰੁਪਏ ਜੀਐਸਟੀ ਦਾ ਐਡ ਹੋ ਰਿਹਾ।
ਹਾਂਜੀ, ਮਤਲਬ
ਲੇਕਿਨ ਆਪਾਂ ਚਾਰ ਹਜ਼ਾਰ ਦੇ ਵਿੱਚ ਸਰਵਿਸ ਵੀ ਵਧਾਤੀ, ਰੇਟ ਵੀ ਘਟਾਤਾ।
ਅਲਾਈਨਮੈਂਟ ਫ੍ਰੀ, ਚਾਰ ਹਜ਼ਾਰ ਲੈ ਕੇ ਆਉਣਾ, ਦੀਵਾਲੀ ਤੱਕ ਦਾ ਇੱਕ ਆਫਰ ਹੋਰ ਦੇ ਦਾਂ, ਦੇ ਦਾਂ ਜੀ।
ਬਿਲਕੁਲ ਸਰ, ਬਿਲਕੁਲ। ਸਰ, ਪਹਿਲਾਂ ਹੀ ਬਹੁਤ ਦੇਤੇ, ਹੁਣ ਕੀ ਦੇਣਾ ਹੋਰ?
ਇੱਕ ਇੱਕ ਹੋਰ ਬਣਦਾ। ਸੰਗਰੂਰ ਚ ਖੜੇ ਜੀ ਅੱਜ ਆਪਾਂ।
ਮੈਂ ਕਿਹਾ ਸਰ, ਅੱਜ ਫਿਰ ਉਹ ਆਫਰ ਦੇ ਦਾਂਗੇ। ਇਹ ਤੁਸੀਂ ਧੱਕੇ ਨਾਲ ਚਾਹੇ ਸਾਡੇ ਕੋਲ ਲੈ ਰਹੇ ਹੋ, ਲੇਕਿਨ ਨਜ਼ਾਰਾ ਤਾਂ ਆਊਗਾ ਜਦੋਂ ਪਤਾ ਲੱਗੇ ਵੀ ਕਹਿ ਲਓ ਵੀ ਵੀਡੀਓ ਨੂੰ ਲੋਕਾਂ ਨੇ ਇੰਨਾ ਸ਼ੇਅਰ ਕੀਤਾ ਵੀ ਆਪਾਂ ਉਹ ਆਫਰ ਦੇ ਰਹੇ ਹਾਂ ਜਿਹੜਾ ਕੋਈ ਸੋਚ ਵੀ ਨਹੀਂ ਸਕਦਾ।
ਚਲ ਦੀਵਾਲੀ ਤੱਕ। ਹਾਂਜੀ
ਇਹ ਸਾਰੀਆਂ ਚੀਜ਼ਾਂ ਤਾਂ ਆਪਾਂ ਦੇ ਹੀ ਰਹੇ ਹਾਂ ਚਾਰ ਹਜ਼ਾਰ ਰੁਪਏ ਦੇ ਵਿੱਚ, ਨਾਲ ਦਵਾਂਗੇ ਟੂ ਵੀਲਰ ਦੀ ਸਰਵਿਸ ਬਿਲਕੁਲ ਫ੍ਰੀ ਦੇ ਵਿੱਚ।
ਦੇ ਰਹੇ ਜੀ। ਦੀਵਾਲੀ ਤੱਕ ਆਫਰ, ਚਾਰ ਹਜ਼ਾਰ ਦਾ ਪੈਕੇਜ ਆ, ਗੱਡੀ ਦੀ ਸਾਰੇ ਕੰਮ ਕਰਕੇ ਦੇਵਾਂਗੇ। ਤੁਹਾਡੇ ਘਰੇ ਕੋਈ ਮੋਟਰਸਾਈਕਲ, ਕੋਈ ਸਕੂਟੀ ਆ, ਡੇਢ ਸੌ ਸੀਸੀ ਤੋਂ ਥੱਲੇ ਥੱਲੇ ਲਾ ਲਓ ਨਾ ਜੀ, ਤੇ ਉਹਦੀ ਸਰਵਿਸ ਬਿਲਕੁਲ ਫ੍ਰੀ ਦੇ ਵਿੱਚ ਕਰ ਦਾਂਗੇ।
ਬਿਲਕੁਲ, ਹਾਂ, ਡੇਢ ਸੌ ਸੀਸੀ ਤੱਕ ਸਰ, ਬਿਲਕੁਲ
ਲੈ ਹੋਰ ਦੱਸੋ ਯਾਰ ਕੀ ਭਾਲ ਰਹੇ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਇਹ ਆ ਗਿਆ ਮਿੱਤਰੋ ਪੈਕੇਜ।
ਬਿਲਕੁਲ
ਜਿੰਨਾ ਗੱਡੀਆਂ ਭਰਾਵਾਂ ਤਿੰਨ ਤੋਂ ਸਾਢੇ ਤਿੰਨ ਲੀਟਰ ਤੇਲ ਪੈਂਦਾ, ਇਹ ਪੈਕੇਜ ਉਹਨਾਂ ਲਈ ਹੈ।
ਬਿਲਕੁਲ ਜੀ, ਬਿਲਕੁਲ ਜੀ,
ਜਿੰਨਾ ਕੋਲ ਚਾਰ ਸਾਢੇ ਚਾਰ ਪੈਂਦਾ ਉਹਨਾਂ ਦਾ ਅਲੱਗ ਹੈਗਾ, ਜਿਵੇਂ ਪੰਜ ਹਜ਼ਾਰ ਪਚਵੰਜਾ ਸੌ।
ਅਲੱਗ ਹੈ ਜੀ।
ਜਿਨ੍ਹਾਂ ਕੋਲ ਫੋਰਚੂਨਰ ਟਾਈਪ ਜਾਂ ਇਹਦੇ ਨਾਲ ਦੀ ਵੱਡੀ ਕਾਰ ਹੈ ਉਹਨਾਂ ਦਾ।
ਪਰ ਇਸ ਚੀਜ਼ ਦੀ ਗਰੰਟੀ ਦਵਾਂਗੇ ਸਰ, ਜਿਹੜਾ ਰੇਟ ਸਾਡਾ ਵਾ ਮਾਰਕੀਟ ਤੋਂ ਤਾਂ ਵੀ ਅੱਧਾ ਰੇਟ ਆ। ਦੇਖੋ, ਕੰਮ ਤਾਂ ਇੰਨੇ ਮਿਲਣੇ ਨਹੀਂ, ਚੈਲੰਜ ਹੈਗਾ, ਜਿੱਥੇ ਮਰਜ਼ੀ ਚੱਲ ਜਾਓ, ਜੇ ਕੋਈ ਬੰਦਾ ਇੰਨੇ ਪੈਸਿਆਂ ਦੇ ਵਿੱਚ ਇੰਨਾ ਕੰਮ ਕਰਦੇ ਤੇ ਮੈਂ ਕਹਿੰਦਾ ਅਸੀਂ ਸਰਵਿਸ ਫ੍ਰੀ ਕਰ ਦਾਂਗੇ। ਮਸ਼ੀਨਾਂ ਤਾਂ ਮਾਰਕੀਟ ਦੇ ਵਿੱਚ ਹੈ ਹੀ ਨਹੀਂ, ਉਹ ਤਾਂ ਗੱਲ ਹੀ ਭੁੱਲ ਜਾਓ।
ਇੱਕ ਚੀਜ਼ ਹੋਰ ਹੈ ਜੀ, ਆਪਣੇ ਬਹੁਤ ਸਾਰੇ ਭਰਾਵਾਂ ਨੂੰ ਵਹਿਮ ਹੈ ਕਿ ਬਈ ਸਾਨੂੰ ਲੇਬਰ ਦੇ ਪੈਸੇ ਅਲੱਗ ਦੇਣੇ ਪੈਣਗੇ, ਵੀ ਜਿਹੜਾ ਤੁਸੀਂ ਤੇਲ ਤੂਲ ਫਿਲਟਰ ਪਾਣਗੇ ਇਹਦੇ ਪੈਸੇ ਅਲੱਗ ਦੇਣੇ ਪੈਣਗੇ।
ਹਾਂਜੀ, ਬਿਲਕੁਲ ਵੀ ਨਹੀਂ ਸਰ, ਬਿਲਕੁਲ ਵਿੱਚ ਹੈ, ਫ੍ਰੀ ਹੈ, ਕੋਈ ਐਕਸਟਰਾ ਲੇਬਰ ਨਹੀਂ, ਕੋਈ ਕੁਛ ਨਹੀਂ।
ਸੁਣ ਲਓ।
ਦੇਖੋ, ਜੇ ਕਸਟਮਰ ਪੈਕੇਜ ਦੇ ਵਿੱਚ ਸਰਵਿਸ ਕਰਾਂਦਾ, ਇੱਕ ਰੁਪਈਆ ਵੀ ਐਕਸਟਰਾ ਨਹੀਂ।
ਹਾਂਜੀ
ਜਿਹੜਾ ਕੰਮ ਅਸੀਂ ਕਿਹਾ ਵਾ ਉਹ ਕਰਕੇ ਦਵਾਂਗੇ ਸੌ ਪਰਸੈਂਟ ਗਰੰਟੀ ਦੇ ਨਾਲ।
ਹਾਂਜੀ, ਮਤਲਬ ਤੁਹਾਨੂੰ ਕੋਈ ਐਕਸਟਰਾ ਪੈਸੇ ਨਹੀਂ ਦੇਣੇ, ਪੈਕੇਜ ਹੈ ਤਾਂ ਪੈਕੇਜ ਸਾਰਾ ਕੁਝ ਵਿੱਚ ਇਨਕਲੂਡ ਹੈ।
ਵਿੱਚ ਹੀ ਹੋਊਗਾ ਜੀ, ਬਿਲਕੁਲ ਸਰ,
ਲਓ ਬਾਈ, ਅੱਜ ਤੋਂ ਪਹਿਲਾਂ ਏਸੀ ਵਾਲੀਆਂ ਪੱਟੀ ਜਾਂਦੇ ਤੇ ਹੈ, ਸਾਡੇ ਕੋਲ ਲੈ ਆਓ, ਅਸੀਂ ਸਾਫ਼ ਕਰਕੇ ਦੇ ਦਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ। ਏਸੀ ਦੀ ਸਰਵਿਸ ਹੁਣ ਮੰਨ ਕੇ ਚੱਲੋ ਵੀ ਅੱਗੇ ਸੀਜ਼ਨ ਚਲੋ ਹੁਣ ਵੀ ਚੱਲਦਾ ਪਿਆ, ਜਿਨ੍ਹਾਂ ਨੇ ਨਹੀਂ ਕਰਾਈ ਉਹ ਕਰਾ ਸਕਦੇ ਆ, ਨਹੀਂ ਤਾਂ ਅਸੀਂ ਇਹ ਚੀਜ਼ ਅੱਜ ਦੁਬਾਰਾ ਤਾਂ ਦੱਸ ਰਹੇ ਆ ਕਿ ਜਦੋਂ ਮੌਸਮ ਆਉਣ ਵਾਲਾ ਹੁੰਦਾ ਗਰਮੀਆਂ ਦੇ ਵਿੱਚ, ਉਦੋਂ ਲੋਕਾਂ ਨੂੰ ਇਹੀ ਹੁੰਦਾ ਯਾਰ ਵੀ ਕਿੱਥੋਂ ਕਰਾਈਏ, ਕਿੱਥੋਂ ਕਰਾਈਏ, ਤਾਂ ਉਦੋਂ ਵੀ ਅਸੀਂ ਇਹਦੇ ਵਿੱਚ ਬਹੁਤ ਆਫਰਾਂ ਦੇਵਾਂਗੇ।
ਹਾਂਜੀ ਹੂੰ
ਅੱਜ ਆਪਾਂ ਇਹਦੀ ਮਸ਼ੀਨ ਦਾ ਬੈਨੀਫਿਟ ਦੱਸ ਦਿੰਦੇ ਆ। ਇਹਦੇ ਵਿੱਚ ਅਸੀਂ ਏਸੀ ਦੀ ਸਰਵਿਸ ਜਿਹੜੀ ਤੁਹਾਡੀ ਕਰਾਂਗੇ, ਉਹਦੇ ਵਿੱਚ ਤੁਹਾਡੀ ਗੱਡੀ ਦੀ ਅਸੀਂ ਗੈਸ ਰਿਕਵਰ ਕਰਾਂਗੇ, ਕੰਪਰੈਸ਼ਰ ਦਾ ਆਇਲ ਰਿਕਵਰ ਕਰਾਂਗੇ, ਪੂਰੀ ਪਾਈਪਲਾਈਨ ਨੂੰ ਕਲੀਨ ਕਰਾਂਗੇ। ਜਿੰਨੀ ਗੈਸ ਤੁਹਾਡੀ ਗੱਡੀ ਚੋਂ ਕੱਢੀ ਹੈ ਬਕਾਇਦਾ ਤੁਹਾਨੂੰ ਚੈੱਕ ਕਰਾਵਾਂਗੇ। ਫਿਰ ਜਿੰਨੀ ਗੈਸ ਤੁਹਾਡੀ ਗੱਡੀ 'ਚ ਐਕਚੁਅਲ ਪੈਣੀ ਚਾਹੀਦੀ ਹੈ, ਕੇਵਲ ਉਨੀ ਗੈਸ ਹੀ ਇਹ ਮਸ਼ੀਨ ਪਾਊਗੀ ਔਰ ਫੁੱਲੀ ਆਟੋਮੈਟਿਕ ਮਸ਼ੀਨ ਹੈ। ਚੈਲੰਜ ਹੈ, ਮਾਰਕੀਟ ਦੇ ਵਿੱਚ ਤੁਹਾਨੂੰ ਇਹ ਮਸ਼ੀਨ ਹੀ ਨਹੀਂ ਮਿਲਣੀ ਜੀ, ਗਰੰਟੀ ਹੈ ਇਸ ਚੀਜ਼ ਦੀ।
ਇਹਦਾ ਸਭ ਤੋਂ ਜ਼ਿਆਦਾ ਫਾਇਦਾ ਕੀ ਹੋ ਗਿਆ, ਤੁਹਾਡੇ ਗੈਸ ਵਾਲੇ ਪੈਸੇ ਬਚ ਗਏ।
ਬਿਲਕੁਲ ਬਚ ਗਏ ਜੀ, ਸੌ ਸਭ ਤੋਂ ਵੱਡੀ ਗੱਲ।
ਮੋਟਾ ਹਿਸਾਬ ਹੈ, ਸਰਵਿਸ ਹੋ ਗਈ, ਪੈਸੇ ਬਚ ਗਏ।
ਬਿਲਕੁਲ ਜੀ।
ਤੇ ਉਸ ਤੋਂ ਬਾਅਦ ਆਪਣੇ ਕੀ ਬੈਟਰੀ ਬੂਸਟਰ ਜੀ, ਹਨਾ?
ਬੈਟਰੀ ਜੀ ਬਕਾਇਦਾ, ਬਿਲਕੁਲ ਸਰ, ਬਿਲਕੁਲ। ਵੀ ਜਿਨ੍ਹਾਂ ਦੀ ਬੈਟਰੀ ਮੰਨ ਲਓ ਸਾਡੇ ਕੋਲ ਸਰਵਿਸ ਆਂਦੀ ਆ, ਉਹ ਅਸੀਂ ਰੈਗੂਲਰ ਬੇਸ ਤੇ ਚੈੱਕ ਕਰਦੇ ਹੀ ਆ।
ਹਾਂਜੀ,
ਬਾਈ ਚਾਂਸ ਜੇ ਕਿਸੇ ਦੀ ਘੱਟ ਹੈ ਤੇ ਵੀ ਬੈਟਰੀ ਬੂਸਟਰ ਹੈ, ਇਹ ਨਹੀਂ ਹੈਗਾ ਵੀ ਬੈਟਰੀ ਲਾ ਕੇ ਤੁਸੀਂ ਤੁਹਾਨੂੰ ਪੂਰੀ ਦਿਹਾੜੀ ਦਾ ਟਾਈਮ ਦਵਾਂਗੇ, ਇਹਨੇ ਅੱਧੇ ਘੰਟੇ 'ਚ ਬੈਟਰੀ ਤੁਹਾਡੀ ਪੂਰੀ ਫੁੱਲ ਚਾਰਜ ਕਰ ਦੇਣੀ।
ਮਤਲਬ ਉਰੇ ਆ ਕੇ ਇਹਨਾਂ ਨੇ ਐ ਨਹੀਂ ਕਹਿਣਾ ਬਾਈ ਯਾਰ ਇਹਨੂੰ ਮਿਸਤਰੀ ਕੋਲ ਲੈ ਡੱਡਾ, ਇਹ ਇੱਥੇ ਹੀ ਕਰਨਗੇ, ਤੁਹਾਡਾ ਹੱਲ ਇੱਥੇ ਹੀ ਹੋਊਗਾ।
ਬਿਲਕੁਲ ਬਿਲਕੁਲ, ਇੱਥੇ ਹੀ ਕਰ ਦਾਂਗੇ ਜੀ, ਬਿਲਕੁਲ ਸਰ, ਬਿਲਕੁਲ।
ਲੈ ਆ ਜਾਓ ਬਾਈ। ਉਸ ਤੋਂ ਬਾਅਦ ਇੱਕ ਚੀਜ਼
ਉਹ ਤੋਂ ਬਾਅਦ ਦਿਖਾ ਸਕਦੇ ਹੋ ਸਰ, ਲਿਫਟਾਂ ਵੀ ਲੱਗੀਆਂ ਹੋਈਆਂ ਆਪਣੇ ਕੋਲ।
ਦੋ ਲੱਗੇ ਹੋਈਆਂ ਨੇ।
ਤੁਹਾਡਾ ਕੰਮ ਜਿਹੜਾ ਪੂਰਾ ਤਸੱਲੀ ਦੇ ਨਾਲ ਹੋਊਗਾ।
ਚਾਰ ਹਜ਼ਾਰ ਰੁਪਏ ਦੇ ਵਿੱਚ ਵੀ ਜਿਹੜੀ ਅਸੀਂ ਸਰਵਿਸ ਕਰਾਂਗੇ, ਬਕਾਇਦਾ ਪੂਰੀ ਤੁਹਾਡੀ ਗੱਡੀ ਲਿਫਟ ਤੋਂ ਚੱਕ ਕੇ ਉੱਪਰੋਂ ਨੀਚੋਂ ਵਧੀਆ ਤਰੀਕੇ ਨਾਲ ਚੈੱਕ ਕੀਤੀ ਜਾਊਗੀ, ਤੁਹਾਨੂੰ ਦੱਸਿਆ ਜਾਊਗਾ। ਈਵਨ ਸਰਵਿਸ ਦੇ ਵਿੱਚ ਬਕਾਇਦਾ ਦੇਖੋ, ਮੈਂ ਨਹੀਂ ਕਹਿੰਦਾ, ਮਾਰਕੀਟ ਦੇ ਵਿੱਚ ਤੁਸੀਂ ਜਾਂਦੇ ਹੋ, ਸਰਵਿਸ ਕਰਾਉਂਦੇ ਹੋ, ਤੁਹਾਨੂੰ ਪਤਾ ਕਿ ਸਰਵਿਸ ਦੇ ਨਾਮ ਤੇ ਲੋਕੀ ਕੀ ਕਰਦੇ ਆ। ਇੱਥੇ ਜਿਹੜੇ ਪੈਕੇਜ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਉਹਦੇ ਵਿੱਚ ਵੀ ਬਕਾਇਦਾ ਅਸੀਂ ਤੁਹਾਡੇ ਟਾਇਰ ਖੋਲਾਂਗੇ, ਉਹਨੂੰ ਖੋਲ ਕੇ ਤੁਹਾਡੇ ਜਿਹੜੇ ਬ੍ਰੇਕ ਵਗੈਰਾ ਚੈੱਕ ਕਰਾਂਗੇ, ਜੇ ਕਲੀਨ ਕਰਨ ਵਾਲੇ ਨੇ ਕਲੀਨ ਕਰਾਂਗੇ, ਜੇ ਪੈਣ ਵਾਲੇ ਤਾਂ ਤੁਹਾਨੂੰ ਦੱਸਾਂਗੇ, ਪਵਾਉਣਾ ਨਹੀਂ ਪਵਾਉਣਾ ਤੁਹਾਡੀ ਮਰਜ਼ੀ ਹੈ, ਲੇਕਿਨ ਸਾਡਾ ਬੰਦਾ ਤੁਹਾਨੂੰ ਦੱਸੂਗਾ ਜ਼ਰੂਰ। ਇਹ ਨਹੀਂ ਕਿ ਪੈਸੇ ਘੱਟ ਆ ਤੇ ਮੰਨ ਲਓ ਉੱਪਰੋਂ ਉੱਪਰੋਂ। ਤਾਂ ਹੀ ਮੈਂ ਤੁਹਾਨੂੰ ਕਿਹਾ, ਜੇ ਤੁਸੀਂ ਸਾਡੇ ਕੋਲ ਸਰਵਿਸ ਕਰਵਾਉਣੀ ਹੈ ਤੇ ਤੁਹਾਨੂੰ ਘੱਟੋ ਘੱਟ ਚਾਰ ਘੰਟੇ, ਤਿੰਨ ਤੋਂ ਚਾਰ ਘੰਟੇ ਕੱਢ ਕੇ ਆਉਣਾ ਪਊਗਾ ਔਰ ਬੁਕਿੰਗ ਕਰਾਣੀ ਪਊਗੀ ਜੀ।
ਬੁਕਿੰਗ ਕਰਾਣੀ ਪਊਗੀ ਮਿੱਤਰੋ, ਪਹਿਲਾਂ ਕਹਿਦਾ ਨਾ ਮੈਂ, ਕਿਉਂਕਿ ਇੱਕ ਦਿਨ ਦੇ ਵਿੱਚ ਹੁਣ ਦਿਨ ਛੋਟੇ ਹੋ ਗਏ, ਛੇ ਤੋਂ ਸੱਤ ਗੱਡੀਆਂ ਨਿਕਲਣਗੀਆਂ ਜ਼ੋਰ ਮਾਰ ਕੇ, ਐਨ ਪੂਰਾ ਤਸੱਲੀ ਵਾਲਾ ਕੰਮ ਕਰਕੇ।
ਇਹ ਰਿਕੁਐਸਟ। ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ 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 ਬਿਲਕੁਲ
ਦੋ ਲਿਫਟਾਂ ਨੇ, ਇੱਕ ਵਾਰ ਚ ਦੋ ਗੱਡੀਆਂ ਦਾ ਕੰਮ ਹੋ ਜਾਂਦਾ, ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ ਸਰ।
ਇੱਕ ਜਿਹੜੇ ਸਭ ਤੋਂ ਵੱਡੀ ਗੱਲ ਹੈ ਜੀ, ਭਰਾ ਆਪਣੇ ਕਹਿੰਦੇ ਤੁਸੀਂ ਇੰਜਣ ਦਾ ਆਇਲ ਕਿਹੜਾ ਵਰਤਦੇ ਹੋ? ਕਈ ਕਮੈਂਟ ਪਤਾ ਕੀ ਕਰ ਰਹੇ, ਇਹਦਾ ਤੇਲ ਬਹੁਤ ਮਾੜਾ।
ਇੰਜਨ ਆਇਲ ਜੀ ਸਰ, ਐ ਨਾ ਜੀ, ਜਿਹੜੇ ਲੋਕ ਇਹ ਕਹਿੰਦੇ ਆ ਨਾ ਵੀ ਤੇਲ ਮਾੜਾ, ਜੇ ਉਹ ਕਹਿਣਗੇ ਇੱਕ ਬੰਦੇ ਦਾ ਨੰਬਰ, ਆਪਾਂ ਇੱਕ ਦਾ ਭੇਜ ਦਾਂਗੇ, ਰਿਵਿਊ ਭੇਜਾਂਗੇ ਬਕਾਇਦਾ। ਜਿਹੜੇ ਕਸਟਮਰ ਨੇ ਸਾਨੂੰ ਰਿਵਿਊ ਦਿੱਤੇ ਹੋਏ ਆ, ਪੰਜਾਹ ਦਾ ਕਹੋਗੇ ਪੰਜਾਹ ਦਾ ਭੇਜਾਂਗੇ, ਠੀਕ ਹੈ ਜੀ।
ਅੱਜ ਮੈਂ ਤੁਹਾਨੂੰ ਬ੍ਰਾਂਡ ਵੀ ਦਿਖਾਉਂਗਾ ਵੀ ਉਰੇ ਕਿਹੜਾ ਤੇਲ ਵਰਤਿਆ ਜਾਂਦਾ।
ਬ੍ਰਾਂਡ ਵੀ ਬਕਾਇਦਾ ਦਿਖਾਵਾਂਗੇ ਆਪਾਂ। ਬਿਲਕੁਲ ਸਰ, ਬਿਲਕੁਲ।
ਉਸ ਤੋਂ ਬਾਅਦ ਆਪਣੇ ਕੀ ਬ੍ਰੇਕ ਵਾਲੀ ਹਨਾ ਜੀ ਮਸ਼ੀਨ
ਆ ਬ੍ਰੇਕ ਆਇਲ ਵਾਲੀ ਮਸ਼ੀਨ ਹੈਗੀ ਹੈ ਸਰ। ਇਹਦਾ ਜੇ ਆਪਾਂ ਬੈਨੀਫਿਟ ਦੀ ਗੱਲ ਕਰੀਏ ਸਰ, ਆਪਾਂ ਹੁਣ ਬਾਹਰੋਂ ਬ੍ਰੇਕ ਆਇਲ ਤਾਂ ਦੇਖੋ ਪਹਿਲੀ ਗੱਲ ਕੋਈ ਚੇਂਜ ਹੀ ਨਹੀਂ ਕਰਾਉਂਦਾ, ਠੀਕ ਹੈ ਜੀ, ਕਿਉਂਕਿ ਉਹਦੇ ਵਿੱਚ ਟਾਈਮ ਬਹੁਤ ਲੈਂਥੀ ਹੈ, ਹਵਾ ਕੱਢਣੀ ਪੈਂਦੀ ਹੈ, ਮੰਨ ਕੇ ਚਲੋ ਫਿਰ ਵਿੱਚ ਹਵਾ ਰਹਿ ਜਾਂਦੀ, ਬਬਲ ਰਹਿ ਜਾਂਦਾ।
ਚੇਂਜ ਨਹੀਂ ਕਰਾਉਂਦਾ।
ਇਸ ਮਸ਼ੀਨ ਦੇ ਨਾਲ ਸਰ ਕੁਝ ਵੀ ਕਰਨ ਦੀ ਲੋੜ ਨਹੀਂ, ਦਸ ਮਿੰਟ ਦੇ ਵਿੱਚ ਪੂਰਾ ਆਟੋਮੈਟਿਕ ਤਰੀਕੇ ਦੇ ਨਾਲ ਤੁਹਾਡਾ ਬ੍ਰੇਕ ਆਇਲ ਚੇਂਜ ਕਰਕੇ ਦਿਖਾਵਾਂਗੇ ਔਰ ਮਾਰਕੀਟ ਦੇ ਵਿੱਚ ਮਸ਼ੀਨ ਹੀ ਹੈ ਨਹੀਂ ਸਰ ਇਹ।
ਜਿਹੜਾ ਹੁਣ ਆ ਯੰਤਰ ਆ ਨਾ, ਆ ਮਸ਼ੀਨ ਦਾ ਪਾਰਟ ਹੈ ਇੱਕ, ਇਹਨੇ ਸਭ ਤੋਂ ਪਹਿਲਾਂ ਆਪਣਾ ਗੱਡੀ ਦਾ ਬ੍ਰੇਕ ਆਇਲ ਚੈੱਕ ਕਰਨਾ ਹੈ
ਬਿਲਕੁਲ। ਚੈੱਕ ਕਰਕੇ ਤੁਹਾਨੂੰ ਬਕਾਇਦਾ ਦੱਸਾਂਗੇ ਵੀ ਤੁਹਾਡਾ ਬ੍ਰੇਕ ਆਇਲ ਚੇਂਜ ਹੋਣ ਵਾਲਾ ਕਿ ਨਹੀਂ ਹੋਣ ਵਾਲਾ।
ਵੀ ਬ੍ਰੇਕ ਆਇਲ ਦੀ ਹੈਲਥ ਕਿੰਨੀ ਹੈ, ਇਹਨੇ ਚੈੱਕ ਕਰਨਾ ਹੈ।
ਬਿਲਕੁਲ ਬਿਲਕੁਲ
ਆਪਾਂ ਨੂੰ ਐਵੇਂ ਕਿਵੇਂ ਪਤਾ ਲੱਗ ਜੂਗਾ? ਇਹ ਮਸ਼ੀਨ ਚੈੱਕ ਕਰਨਾ ਹੈ, ਚੇਂਜ ਹੋਇਆ ਕਰ ਦੇਣਗੇ, ਨਹੀਂ ਹੋਇਆ ਤਾਂ ਤੁਹਾਨੂੰ ਦੱਸ ਦੇਣਗੇ।
ਬਿਲਕੁਲ ਜੀ।
ਠੀਕ ਹੈ ਜੀ,
ਵੀ ਉਸ ਲੈਵਲ ਦੀ ਐਡਵਾਂਸ ਮਸ਼ੀਨਾਂ ਜੀ, ਅਸੀਂ ਨਹੀਂ ਕਹਿੰਦੇ, ਦੇਖੋ ਕਸਟਮਰ ਸਾਨੂੰ ਆ ਕੇ ਕਹਿੰਦੇ ਆ ਕਿ ਸਰ ਅਸੀਂ ਇਹ ਚੀਜ਼ ਕਦੇ ਸੋਚੀ ਵੀ ਨਹੀਂ ਸੀਗੀ ਤੇ ਤੁਸੀਂ ਮਸ਼ੀਨ ਕਿੱਥੋਂ ਲੈ ਆਏ, ਵੀ ਅਸੀਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਕਿ ਕੂਲੈਂਟ ਵੀ ਮਸ਼ੀਨ ਦੇ ਨਾਲ ਚੇਂਜ ਹੋ ਸਕਦਾ ਵਾ।
ਹਾਂਜੀ ਸਹੀ ਗੱਲ ਹੈ ਜੀ।
ਤੇ ਇਹ ਮਸ਼ੀਨ ਹੈ ਜੀ ਜਿਹਦੇ ਨਾਲ ਆਪਾਂ ਤੁਹਾਡਾ ਕੂਲੈਂਟ ਮਸ਼ੀਨ ਦੇ ਨਾਲ ਬਕਾਇਦਾ ਚੇਂਜ ਕਰਾਂਗੇ।
ਆ ਬਾਈ ਆਟੋਮੈਟਿਕ।
ਜੇ ਆਪਾਂ ਇਹਦੇ ਬੈਨੀਫਿਟ ਦੀ ਗੱਲ ਕਰੀਏ, ਬੈਨੀਫਿਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜੀ, ਤੁਸੀਂ ਜਦੋਂ ਬਾਹਰੋਂ ਕੂਲੈਂਟ ਚੇਂਜ ਕਰਾਉਂਦੇ ਹੋ, ਅੱਧਾ ਕੂਲੈਂਟ ਜਿਹੜਾ ਹੁੰਦਾ ਪਾਈਪਾਂ ਦੇ ਵਿੱਚ ਹੀ ਰਹਿ ਜਾਂਦਾ, ਲੇਕਿਨ ਇਸ ਮਸ਼ੀਨ ਦੇ ਨਾਲ ਆਪਾਂ ਪੂਰਾ ਆਟੋਮੈਟਿਕ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਕੂਲੈਂਟ ਹੈ ਮਸ਼ੀਨ ਸੱਕ ਕਰਕੇ ਉਹਨੂੰ ਕੱਢੂਗੀ ਔਰ ਸੌ ਪਰਸੈਂਟ ਤੁਹਾਨੂੰ ਰਿਜ਼ਲਟ ਆਊਗਾ ਜੀ ਮਸ਼ੀਨ ਦੇ ਨਾਲ, ਇਸ ਚੀਜ਼ ਦੀ ਗਾਰੰਟੀ ਹੈ ਸਰ ਆਪਣੀ।
ਕਈ ਭਰਾ ਥੋੜਾ ਜਿਹਾ ਉਲਝ ਜਾਣਗੇ ਤੇ ਮਤਲਬ ਜਿਵੇਂ ਆਪਾਂ ਪੰਪ ਨਾਲ ਕਿਸੇ ਚੀਜ਼ ਨੂੰ ਖਿੱਚਦੇ ਹੁੰਦੇ ਆ ਨਾ, ਇਹਦੇ ਵਿੱਚ ਪੰਪ ਲੱਗਿਆ ਹੋਇਆ।
ਚਲੋ ਹੌਲੀ ਹੌਲੀ।
ਤੇ ਮਿੱਤਰੋ ਇਹ ਨਾ ਜਿਵੇਂ ਆਪਾਂ ਸੂਟਾ ਮਾਰਦੇ ਹੁੰਦੇ ਆ, ਇਹਨੇ ਸੂਟੇ ਮਾਰ ਮਾਰ ਕੇ ਤੇਲ ਕੱਢਣਾ, ਜਮੀ ਇੰਜਣ ਅੰਦਰੋਂ ਕਲੀਨ, ਉਸ ਤੋਂ ਬਾਅਦ ਨਵਾਂ ਫਿਲ ਕਰ ਦੇਣਾ ਮਿੱਤਰੋ ਆਹ ਮਸ਼ੀਨ ਨੇ। ਹੁਣ ਜਿਹੜਾ ਸਭ ਤੋਂ ਵੱਡਾ ਸਰਪ੍ਰਾਈਜ਼ ਹੈ, ਕਹਿੰਦੇ ਜੀ ਤੇਲ ਕਿਹੜਾ ਵਰਤਦੇ ਹੋ?
ਜਿਹੜੀ ਗੱਲ ਤੁਸੀਂ ਕਰ ਰਹੇ ਸੀ ਸਰ, ਜਵਾਬ ਆਪਾਂ ਤੁਹਾਨੂੰ ਦਿੰਨੇ ਆ।
ਹੈ
ਜਿਹੜਾ ਇੰਜਨ ਆਇਲ ਅਸੀਂ ਯੂਜ਼ ਕਰਦੇ ਆ ਸਰ ਬਕਾਇਦਾ, ਮੈਂ ਕਹਿੰਦਾ ਚੈੱਕ ਕਰਾ ਦਿਓ, ਲੋਕਾਂ ਨੂੰ ਵਹਿਮ ਨਾ ਹੋਵੇ।
ਆ ਨਾਮ ਪੜਾ ਦੇ, ਸਿੱਧਾ ਕਰਕੇ ਪੜਾ ਦੇ ਭਾਵੇਂ।
ਟੌਪ ਦਾ ਬ੍ਰਾਂਡ ਹੈ ਜੀ India ਦਾ।
ਮੋਬਿਲ ਦਾ fully ਸਿੰਥੈਟਿਕ ਇੰਜਨ ਆਇਲ ਸਰ। ਇੱਕ ਆ ਪੰਦਰਾਂ ਡਬਲਯੂ ਚਾਲੀ ਹੈ ਵੀ ਗੱਡੀਆਂ ਯੂਜ਼ ਹੁੰਦਾ, ਉਹ ਵੀ ਚੈੱਕ ਕਰਾ ਦਿਓ ਸਰ। ਪੰਜ ਡਬਲਯੂ ਤੀਹ ਹੈ, ਫੁੱਲੀ ਸਿੰਥੈਟਿਕ।
ਲਓ ਬਈ, ਮੈਂ ਇੱਕ ਗੱਲ ਕਹਾਂ ਤੁਹਾਨੂੰ, ਤੁਸੀਂ ਇਹ ਪੰਜ ਲੀਟਰ ਦੀ ਪੈਕਿੰਗ ਮਾਰਕੀਟ 'ਚ ਰੇਟ ਪਤਾ ਕਰ ਲਿਓ। ਮੋਬਿਲ ਦਾ ਫੁੱਲੀ ਸਿੰਥੈਟਿਕ ਤੇਲ ਲੈਣਾ, ਪੰਜ ਲੀਟਰ ਕਿੰਨੇ ਦਵੋਗੇ? ਮੇਰੇ ਹਿਸਾਬ ਦੇ ਨਾਲ ਜੀ ਤਿੰਨ ਹਜ਼ਾਰ ਪੈਂਤੀ ਸੌ ਤੱਕ ਇਕੱਲਾ ਤੇਲ ਆਉਂਦਾ ਹੈ।
ਬਿਲਕੁਲ ਆਂਦਾ ਸਰ। ਦੇਖੋ, ਲੋਕੀ ਉਹੀ ਗੱਲ ਹੈ, ਕੋਈ ਇੱਕ ਅੱਧਾ ਵਿੱਚ ਭਰਾ ਇਹੋ ਜਿਹਾ ਵੀ ਹੁੰਦਾ ਜਿਹੜਾ ਇਹ ਕਹਿੰਦਾ ਜੀ ਮੇਰੀ ਤਾਂ ਸਰਵਿਸ ਪੱਚੀ ਸੌ ਰੁਪਏ 'ਚ ਹੋ ਜਾਂਦੀ ਜੀ ਗੱਡੀ ਦੀ, ਸਵਿਫਟ ਦੀ।
ਹਾਂ
ਲੇਕਿਨ ਉਹਦੇ ਵਿੱਚ ਉਹ ਇਹ ਨਹੀਂ ਦੇਖਦਾ ਵੀ ਸਰਵਿਸ 'ਚ ਉਹ ਕਿਹਨੂੰ ਕਹਿ ਰਿਹਾ। ਉਹ ਸਰਵਿਸ ਕਹਿ ਰਿਹਾ, ਉਹਨੇ ਬਾਹਰੋਂ ਲੋਕਲ ਤੇਲ ਲੈ ਲਿਆ, ਜਾ ਕੇ ਲੋਕਲ ਮਿਸਤਰੀ ਕੋਲ ਦੋ ਸੌ ਰੁਪਏ ਦੇ ਕੇ ਫਿਲਟਰ ਚੇਂਜ ਕਰਾ ਲਏ ਜੀ, ਸਰਵਿਸ ਹੋ ਗਈ।
ਹਾਂ,
ਇਹ ਭਾਈ ਸਾਹਿਬ ਸਰਵਿਸ ਨਹੀਂ ਹੁੰਦੀ। ਸਰਵਿਸ ਦੇ ਵਿੱਚ ਬਕਾਇਦਾ ਤੁਹਾਡੀ ਪੂਰੀ ਗੱਡੀ ਦਾ ਚੈੱਕਅਪ ਹੁੰਦਾ ਹੈ, ਪੂਰੀ ਗੱਡੀ ਦੀ ਲੁਬਰੀਕੇਸ਼ਨ ਹੁੰਦੀ ਹੈ, ਗੱਡੀ ਬਕਾਇਦਾ ਚੱਕ ਕੇ ਲਿਫਟ ਤੇ ਚੈੱਕ ਹੁੰਦੀ ਹੈ, ਤੁਹਾਡੀ ਗੱਡੀ ਦੀ foam wash ਹੁੰਦੀ ਹੈ, Steam wash ਹੁੰਦੀ ਹੈ, ਇੰਜਨ ਦੀ ਕਾਰਬਨ ਕਲੀਨ ਹੁੰਦੀ ਹੈ, ਹੋਰ ਤੁਹਾਡੀ ਗੱਡੀ ਦਾ ਪੂਰਾ ਪ੍ਰੋਪਰ ਜਿਹੜਾ ਚੈੱਕਅਪ ਹੁੰਦਾ ਹੈ। ਸੇ ਇਹ ਡਿਫਰੈਂਸ ਹੈ ਜੀ।
ਉਹ ਸਾਰਾ ਕੁਝ ਹੁੰਦਾ ਜੀ।
ਬਿਲਕੁਲ।
ਆਹ ਕਿਹੜੀ ਹੈਗੀ ਆਪਣੀ ਮਸ਼ੀਨ?
ਇੱਕ ਮਸ਼ੀਨ ਰਹਿ ਗਈ ਸਰ, ਇਹਦਾ ਵੀ ਬਹੁਤ ਬੈਨੀਫਿਟ ਹੈਗਾ।
ਹਾਂ, ਮੇਜ਼ਰਮੈਂਟ ਵਾਲਾ।
ਇੰਜਨ ਆਇਲ ਵੀ ਜਿਹੜਾ ਅਸੀਂ ਤੁਹਾਡਾ ਚੇਂਜ ਕਰਦੇ ਹਾਂ, ਬਕਾਇਦਾ ਮਸ਼ੀਨ ਦੇ ਥਰੂ ਕਰਦੇ ਹਾਂ। ਇਹਦਾ ਜੇ ਮੈਂ ਬੈਨੀਫਿਟ ਦੀ ਗੱਲ ਕਰਾਂ ਜੀ, ਆਪਾਂ ਇੰਜਨ ਆਇਲ ਤੁਸੀਂ ਦੇਖਿਆ ਮਾਰਕੀਟ ਦੇ ਵਿੱਚ ਉਹ ਥੱਲੇ ਕੜਾਹੀ ਦੇ ਵਿੱਚ ਕੱਢ ਦਿੰਦੇ, ਉਹਦੇ 'ਚ ਇਹੀ ਨਹੀਂ ਪਤਾ ਵੀ ਗੱਡੀ ਦੇ ਵਿੱਚ ਕਿੰਨਾ ਇੰਜਨ ਆਇਲ ਪਹਿਲਾਂ ਸੀਗਾ, ਹੁਣ ਕਿੰਨਾ ਹੈਗਾ। ਲੇਕਿਨ ਇਸ ਮਸ਼ੀਨ ਦੇ ਨਾਲ ਬਕਾਇਦਾ ਸਰ ਕਸਟਮਰ ਨੂੰ ਇਹ ਦੱਸਾਂਗੇ ਵੀ ਜੇ ਤੁਹਾਡੀ ਗੱਡੀ 'ਚ ਪੰਜ ਲੀਟਰ ਇੰਜਨ ਆਇਲ ਸੀਗਾ, ਹੁਣ ਤਿੰਨ ਲੀਟਰ ਰਹਿ ਗਿਆ,
ਸਹੀ ਗੱਲ ਹੈ ਜੀ, ਉਹ ਤਾਂ ਹੈਲਥ ਦਾ ਪਤਾ ਲੱਗ ਜੂ ਇੰਜਣ ਦੇ ਦਾ।
ਉਹ ਗੱਡੀ ਦੀ ਹੈਲਥ ਦਾ ਪਤਾ ਲੱਗ ਜਾਂਦਾ ਜੀ ਉਹਦੇ ਤੋਂ।
ਤੇ ਉਸ ਤੋਂ ਬਾਅਦ ਆਪਣੀ ਆ ਗਈ ਜੀ ਇੰਜੈਕਟਰ ਕਲੀਨਰ ਮਸ਼ੀਨ।
ਬਿਲਕੁਲ ਸਰ, ਇਹ ਮਸ਼ੀਨ ਹੈਗੀ ਆ ਜੀ ਇੰਜੈਕਟਰ ਕਲੀਨਰ। ਜਿਹੜੀ ਪੈਟਰੋਲ ਗੱਡੀਆਂ ਹੈਗੀਆਂ ਜਿਨ੍ਹਾਂ ਦੀ ਦਿੱਕਤ ਹੈ, ਪਿਕਅਪ ਘੱਟ ਹੈ, ਐਵਰੇਜ ਘੱਟ ਹੈ, ਬਕਾਇਦਾ ਅਸੀਂ ਇੰਜੈਕਟਰ ਕਲੀਨ ਕਰਦੇ ਹਾਂ ਜੀ ਇਸ ਮਸ਼ੀਨ ਦੇ ਨਾਲ।
ਲਓ ਬਾਈ, ਇੱਥੇ ਮਸ਼ੀਨ ਦੇ ਨਾਲ ਹੋ ਜੂ। ਤੇ ਮਿੱਤਰੋ, ਹੁਣ ਰਹਿ ਗਈ ਅਲਾਈਨਮੈਂਟ। ਅਲਾਈਨਮੈਂਟ ਵਾਲੀ ਇੱਕ ਵਾਰੀ ਤੁਹਾਨੂੰ ਵੈਸੇ ਝਾਤੀ ਮਰਾ ਦਿੰਦਾ, ਅਲਾਈਨਮੈਂਟ ਦੀਵਾਲੀ ਤੱਕ ਫ੍ਰੀ ਮਿਲੂਗੀ। ਦੀਵਾਲੀ ਨਾਲੇ ਬਹੁਤ ਟਾਈਮ ਪਿਆ ਨਹੀਂ।
ਬਿਲਕੁਲ ਫ੍ਰੀ ਦਵਾਂਗੇ ਜੀ, ਬਿਲਕੁਲ ਫ੍ਰੀ ਦਵਾਂਗੇ।
ਅਲਾਈਨਮੈਂਟ ਦਾ ਤੁਹਾਨੂੰ ਕੱਲਿਆਂ ਨੂੰ ਸਾਰਿਆਂ ਨੂੰ ਪਤਾ, ਪੰਜ ਸੌ ਕੋਈ ਹਜ਼ਾਰ ਰੁਪਇਆ ਲੈ ਰਿਹਾ, ਆਰਾਮ ਨਾਲ ਲੈ ਰਿਹਾ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਇੱਥੇ ਫ੍ਰੀ ਕਰਾਂਗੇ। ਲਓ ਬਈ, ਦੀਵਾਲੀ ਦਾ ਸਭ ਤੋਂ ਵੱਡਾ ਆਫਰ ਇਹ, ਮੋਟਰਸਾਈਕਲ ਦੀ ਸਰਵਿਸ ਫ੍ਰੀ ਜਾਂ ਸਕੂਟੀ ਹੈ ਉਹਦੀ ਫ੍ਰੀ, ਇਹੀ ਪੈਕੇਜ ਦੇ ਵਿੱਚ ਤੁਹਾਨੂੰ ਉਹਦੇ ਕੋਈ ਅਲੱਗ ਪੈਸਾ ਦੇਣ ਦੀ ਲੋੜ ਨਹੀਂ।
ਬਿਲਕੁਲ ਸਰ, ਬਿਲਕੁਲ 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 ਸਰ। ਚਲੋ ਅੱਜ ਇੱਕ ਧਮਾਕਾ ਹੋਰ ਕਰ ਦਿੰਦੇ ਆ, ਇੱਕ ਸਪੈਸ਼ਲ ਨਵਾਂ ਆਫਰ ਹੋਰ ਦੇ ਦਿੰਦੇ ਆ ਆਪਾਂ।
ਅੱਛਾ ਜੀ,
ਲੇਕਿਨ ਇਹ ਉਹਨਾਂ ਭਰਾਵਾਂ ਲਈ ਹੈ ਵੀ ਜਿਹੜੇ ਆਲਰੇਡੀ ਸਰਵਿਸ ਕਰਵਾ ਚੁੱਕੇ ਆ, ਉਹ ਤਾਂ ਦੇਖੋ ਹੁਣ ਦੁਬਾਰਾ ਸਾਡੇ ਕੋਲ ਆਊਗੇ ਜਦੋਂ ਉਹਨਾਂ ਦਾ ਟਾਈਮ ਆਊਗਾ।
ਠੀਕ ਹੈ ਜੀ, ਹਾਂਜੀ,
ਉਹਨਾਂ ਉਹਨਾਂ ਵਾਸਤੇ ਆਪਾਂ ਇੱਕ ਸਪੈਸ਼ਲ ਆਫਰ ਅੱਜ ਕੱਢ ਦਿੰਨੇ ਆ। ਟ੍ਰਿਪਲ ਨਾਈਨ ਦੇ ਵਿੱਚ, ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਅਸੀਂ ਤੁਹਾਡੀ ਗੱਡੀ ਦੀ ਬਾਹਰੋਂ foam wash ਕਰਾਂਗੇ, ਅੰਦਰੋਂ Steam wash ਕਰਾਂਗੇ, ਨਾਲ ਅਲਾਈਨਮੈਂਟ ਫ੍ਰੀ ਕਰਕੇ ਦਵਾਂਗੇ ਕੇਵਲ ਤੇ ਕੇਵਲ ਨੌ ਸੌ ਨੜਿਨਵੇਂ ਰੁਪਏ 'ਚ। ਉਹਨਾਂ ਨੂੰ ਵੀ ਤਾਂ ਜੋੜਨਾ ਨਾ ਜੀ। ਹੁਣ ਮੰਨ ਲਓ ਜਦੋਂ ਉਹਨੇ ਸਰਵਿਸ ਕਰਾਈ ਹੋਈ ਹੈ ਤੇ ਉਹ ਵਿਚਾਰਾ ਆ ਨਹੀਂ ਸਕਦਾ ਸਾਡੇ ਕੋਲ।
ਸਹੀ ਗੱਲ ਹੈ। ਲੈ ਇੱਧਰਲੇ ਪਾਸੇ ਆ ਜਾਓ ਬਾਈ।
ਅਸੀਂ ਚਾਹੁੰਦੇ ਹਾਂ ਸਾਰੇ ਭਰਾ ਸਾਡੇ ਨਾਲ ਜੁੜਨ, ਇਸ ਕਰਕੇ ਟ੍ਰਿਪਲ ਨਾਈਨ ਦੇ ਵਿੱਚ ਮੈਂ ਦੁਬਾਰਾ ਦੱਸ ਦਿੰਦਾ, ਤੁਹਾਡੀ ਗੱਡੀ ਦੀ foam wash, ਤੁਹਾਡੀ ਗੱਡੀ ਦੀ Steam wash, ਨਾਲ ਅਲਾਈਨਮੈਂਟ ਵਿੱਚ ਕਰਕੇ ਦਵਾਂਗੇ ਕੇਵਲ ਤੇ ਕੇਵਲ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਦੋਸਤੋ।
Steam wash ਦਾ ਵੈਸੇ ਤਾਂ ਕਿਸੇ ਕੋਲ ਹੁੰਦਾ ਨਹੀਂ। ਜੇ ਤੂੰ ਆਪਣੇ ਜਿਹੜੇ ਭਰਾ ਕਹਿੰਦੇ ਨੇ ਕਿ ਮੈਂ ਤਾਂ ਗੱਡੀ ਧਵਾਣ ਜਾਣਾ, ਹੁਣ ਇਦੂ ਵੱਡਾ ਆਫਰ ਤਾਂ ਕੀ ਹੋ ਸਕਦਾ ਹੈ?
ਬਿਲਕੁਲ
ਗੱਡੀ ਬਾਹਰੋਂ ਪ੍ਰੋਪਰ ਤਰੀਕੇ ਦੇ ਨਾਲ ਲਿਫਟ ਤੇ ਚੱਕ ਕੇ, ਉਹ ਲਿਫਟ ਦਿਖਾਈ ਇਧਰਲੇ ਪਾਸੇ, ਲਿਫਟ ਤੇ ਚੱਕ ਕੇ foam wash ਕਰਾਂਗੇ, Steam wash ਕਰਾਂਗੇ, ਸਾਰੀ ਗੱਡੀ ਨੂੰ ਅੰਦਰੋਂ ਬਾਹਰੋਂ ਧੋਵਾਂਗੇ ਤੇ ਨਾਲ ਅਲਾਈਨਮੈਂਟ ਸਿਰਫ ਨੌ ਸੌ ਨੜਿਨਵੇਂ ਚ।
ਬਿਲਕੁਲ ਜੀ, ਬਿਲਕੁਲ ਪ੍ਰੋਪਰ ਲਿਫਟ ਤੇ ਚੱਕ, ਬਿਲਕੁਲ ਕਲੀਨਿੰਗ ਕਰਨੀ,
ਇਹਦੇ ਲਈ ਵੀ ਤੁਹਾਨੂੰ ਬੁਕਿੰਗ ਇਹੀ ਕਰਾਉਣੀ ਪਊਗੀ, ਕਿਉਂਕਿ ਜਦੋਂ ਉਰੇ ਆਉਂਗੇ ਵੀਰ ਬਣ ਕੇ, ਤੁਹਾਨੂੰ ਪਤਾ ਹੈਗਾ ਵਾਸ਼ਿੰਗ ਤੇ ਵੀ ਟਾਈਮ ਲੱਗ ਜਾਂਦਾ।
ਬਿਲਕੁਲ ਜੀ। ਬੁਕਿੰਗ ਕਰਾਣੀ ਪਊਗੀ, ਇਹ ਰਿਕੁਐਸਟ ਹੈ ਜੀ। ਬਿਲਕੁਲ ਜੀ,
ਤਿੰਨ ਕੰਮ ਹੋ ਰਹੇ ਨੇ, ਤਿੰਨਾਂ ਨੂੰ ਨਾ ਨਾ ਕਰਦੇ ਘੰਟਾ ਡੇਢ ਘੰਟਾ ਲੱਗੂ ਘੱਟੋ ਘੱਟ ਹੀ, ਵੱਧ ਬੇਸ਼ੱਕ ਦੀ ਲੱਗ ਜੇ, ਘੱਟੋ ਘੱਟ ਹੈ।
ਮਿਨੀਮਮ ਮਿਨੀਮਮ sir, minimum minimum, ਬਿਲਕੁਲ ਬਿਲਕੁਲ। ਇਸੇ ਕਰਕੇ ਸਾਡੀ ਇਹੀ ਰਿਕੁਐਸਟ ਹੁੰਦੀ ਹੈ ਜੀ ਹਮੇਸ਼ਾ ਸਾਰੇ ਭਰਾਵਾਂ ਨੂੰ ਵੀਡੀਓ ਦੇ ਵਿੱਚ।
ਸਕਰੀਨ ਤੇ ਨੰਬਰ ਚੱਲ ਰਹੇ ਨੇ।
ਕਈ ਵੇਲੇ ਲੋਕ ਇਹ ਵੀ ਕਰਦੇ ਆ ਯਾਰ ਕਿ ਮੰਨ ਲਓ ਏਡੀ ਕਿਹੜਾ ਰਸ਼ ਪੈ ਗਿਆ ਜਿਹੜੀ ਤੁਸੀਂ ਬੁਕਿੰਗਾਂ ਕਰਨ ਲੱਗੇ, ਲੇਕਿਨ ਉਹੀ ਭਰਾ ਹੁੰਦੇ ਜਿਹੜੇ ਇੱਥੇ ਆ ਕੇ ਬਾਅਦ ਚ ਕਹਿੰਦੇ ਆ ਵੀ ਭਰਾਵਾ ਗੱਡੀ ਕਰਵਾ ਦਿਓ ਸਾਡੀ।
ਹਾਂਜੀ ਹਾਂ,
ਰਿਕੁਐਸਟ ਕਰਦੇ ਆ ਕਿਉਂਕਿ ਤੁਹਾਡੇ ਭਰਾਵਾਂ ਦਾ ਜਿਹੜਾ ਸਾਨੂੰ ਪਿਆਰ ਬਹੁਤ ਮਿਲਿਆ ਦਾ ਮਕੈਨੀਕਲ ਵਰਲਡ ਨੂੰ, ਤਾਂ ਹੀ ਸੰਗਰੂਰ ਦੇ ਵਿੱਚ ਜਿਹੜੀ ਅਸੀਂ ਓਪਨਿੰਗ ਕੀਤੀ ਹੈ, ਬਹੁਤ ਅਸੀਂ ਕੋਸ਼ਿਸ਼ ਕੀਤੀ ਹੈ ਜਲਦੀ ਓਪਨ ਕਰਨ ਦੀ। ਔਰ ਸਾਡੇ ਕੋਲ ਤਕਰੀਬਨ ਤਕਰੀਬਨ ਸਰ ਡੇਢ ਸੌ ਗੱਡੀਆਂ ਦੀ ਬੁਕਿੰਗ ਆਲਰੇਡੀ ਹੋ ਚੁੱਕੀ ਹੈ ਪਹਿਲਾਂ।
ਕਿਉਂਕਿ ਆਪਾਂ ਨੇ ਨਾ ਤਿੰਨ ਕੁ ਮਹੀਨੇ ਪਹਿਲਾਂ ਵੀਡੀਓ ਪਾਈ ਸੀ, ਮੈਨੂੰ ਬਾਈ ਕਹਿੰਦਾ ਮਹੀਨੇ ਕੁ ਤੱਕ ਆਪਣੀ ਓਪਨਿੰਗ ਹੋ ਜੂ, ਬਟ ਸੈਂਟਰ ਵੱਡਾ ਹੋਣ ਕਰਕੇ ਥੋੜਾ ਟਾਈਮ ਐਕਸਟਰਾ ਲੱਗ ਗਿਆ ਬਾਈ।
ਪਾਈ ਸੀ, ਬਿਲਕੁਲ ਜੀ, ਬਿਲਕੁਲ ਜੀ। ਵੱਡਾ ਹੋਣ ਕਰਕੇ ਟਾਈਮ ਲੱਗ ਗਿਆ ਜੀ।
ਤੇ ਬਾਕੀ ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਨਾਲ ਆ। ਸਕਰੀਨ ਤੇ ਨੰਬਰ ਚੱਲ ਰਿਹਾ ਆਪਣੇ ਭਰਾ ਦਾ, ਕਿਸੇ ਭਰਾ ਨੂੰ ਵਿਜ਼ਿਟ ਕਰਨਾ, ਉਹਦੀ ਬੁਕਿੰਗ ਕਰਾ ਕੇ ਆ ਜਾਓ, ਕੋਈ ਚੱਕਰ ਨਹੀਂ ਬਾਈ, ਠੀਕ ਹੈ। ਬਾਕੀ ਸਕਰੀਨ ਤੇ ਐਡਰੈਸ, ਮੋਬਾਈਲ ਨੰਬਰ ਦੋਨੋਂ ਚੱਲ ਰਹੀ, ਕੰਟੈਕਟ ਕਰ ਲਿਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।